ਠੀਕ ਹੈ। ਉਦੋਂ ਬਾਅਦ ਹੌਲੀ ਹੌਲੀ ਜਿਵੇਂ ਮੰਨ ਲਓ ਆਪਾਂ ਸਰਚ ਕਰਦੇ ਰਹਿੰਦੇ ਹਾਂ, ਬੱਕਰੀਆਂ ਨਾਲ ਅਸੀਂ ਭੇਡਾਂ, ਦੋ ਕੁ ਭੇਡਾਂ ਲਿਆਤੀਆਂ ਸੀਗੀਆਂ ਵੀ ਆਪਾਂ ਦੇਖਦੇ ਹਾਂ ਰੱਖ ਕੇ ਵੀ ਕੀ ਪ੍ਰੋਸੈਸ ਹੈਗਾ, ਕਿਵੇਂ ਰਹਿੰਦਾ। ਸਾਨੂੰ ਵਧੀਆ ਲੱਗਿਆ, 2 ਤੋਂ 4 ਹੋ ਗਈਆਂ, 4 ਤੋਂ 6 ਹੋ ਗਈਆਂ, ਫਿਰ ਉਹਨਾਂ ਤੋਂ ਹੀ ਵਧੀ ਗਏ ਬਾਈ। ਜ਼ਿਆਦਾਤਰ ਲੋਕ ਪਹਿਲਾਂ ਉੱਨ ਲਈ ਵੀ ਵਰਤਦੇ ਸੀਗੇ ਵੀ ਉੱਨ ਵਿਕਦੀ ਸੀਗੀ, ਹੁਣ ਇਹਦੀ ਉੱਨ ਨਾ ਵਿਕਣ ਕਾਰਨ ਲੋਕ ਇਹਨੂੰ ਬੋਡੀ weight ਜਿਹੜੀ ਜ਼ਿਆਦਾ ਭੇਡ ਕਰਦੀ ਉਹ ਨਸਲ 'ਤੇ ਕੰਮ ਕਰਦੇ।
ਤੇ ਆਉਣ ਸਾਰ ਮੈਂ ਇਹੀ ਚੀਜ਼ ਨੋਟ ਕੀਤੀ ਹੈ ਵੀ ਇਹਨਾਂ 'ਚ ਮੁਸ਼ਕ ਨਹੀਂ ਮਾਰਦੀ, ਕੀ ਕਾਰਨ ਹੈ?
ਬਾਈ ਜੀ ਦੇਖੋ, ਗੱਲ ਸਾਰੀ ਸਾਂਭ ਸੰਭਾਲ 'ਤੇ ਹੈ। ਜਿਹੜਾ ਤੁਹਾਡਾ ਮੰਨ ਲਓ ਜਿੱਥੇ ਤੁਹਾਡੇ ਫਾਰਮ ਦੇ ਵਿੱਚ ਭੇਡਾਂ ਰੱਖੀਆਂ, ਉਹ ਸਾਫ਼ ਸੁਥਰਾ ਹੋਣਾ ਚਾਹੀਦਾ। ਇਹ ਗੱਲ ਨਹੀਂ ਵੀ ਆਪਾਂ 4 ਦਿਨ ਉਹਨੂੰ ਸਾਫ਼ ਸੁਥਰਾ ਹੀ ਨਾ ਰੱਖੀਏ, ਠੀਕ ਹੈ ਨਾ। ਉਹਦੇ ਵਿੱਚ ਕੋਈ ਮੰਨ ਲਓ ਝਾੜੂ ਨਹੀਂ ਮਾਰਨਾ, ਜਿੱਥੇ ਮੀਂਗਣਾ ਸਗੋਂ ਪਈ ਹੈਗੀ ਪਈ ਰਹਿਣ ਦਿਓ, ਫਿਰ ਤਾਂ ਸਮੈਲ ਆਉਣੀ ਆਉਣੀ ਹੈ। ਜੇ
ਬਾਹਰ ਤੇ ਬਾਹਰ ਦੀ ਚਰਾਈ ਦੀ ਗੱਲ ਕੀਤੀ ਹੈ, ਜਿਵੇਂ ਵੀ ਕਈ ਨਾ ਵੀ ਫਾਰਮ ਬਣਾਇਆ ਹੁੰਦਾ ਉਹਨਾਂ ਨੇ, ਇੱਕ ਸੈਟਅਪ ਬਣਾ ਲਿਆ ਹਨਾ, ਉਹਦੇ ਵਿੱਚ ਹੀ ਰੱਖਣਾ, ਫੀਡ ਪਾਉਣੀ, ਤੇ ਇਹਦੇ 'ਚ ਕੋਈ ਹੈ ਫਰਕ ਇਹਨਾਂ ਦੇ ਵਿੱਚ ਜਿਹੜਾ ਇਹ ਬਾਹਰ ਚਰਦੀਆਂ ਨੇ ਜਾਂ ਉਹ ਅੰਦਰ ਫੀਡ ਖਾਂਦੀਆਂ ਨੇ?
ਫਰਕ ਤਾਂ ਬਾਈ ਕੁਛ ਨਹੀਂ, ਫਰਕ ਇਹ ਹੈਗਾ ਜ਼ਰੂਰ ਵੀ ਜਿਹੜੇ ਮੰਨ ਲਓ ਵਿਟਾਮਿਨਾਂ ਦੀ ਘਾਟ ਹੁੰਦੀ ਹੈ, ਜਦੋਂ ਬੱਕਰੀਆਂ ਚਾਹੇ ਭੇਡਾਂ ਬਾਹਰ ਚਰਨ ਜਾਂਦੇ, ਉਹਨੂੰ ਸਾਰੇ ਤੱਤ ਮਿਲਦੇ ਰਹਿੰਦੇ, ਕਦੇ ਕੁਛ ਖਾ ਲਿਆ, ਕਦੇ ਕੁਛ ਖਾ ਲਿਆ। ਜਿਹੜਾ ਹੁਣ ਆਪਾਂ ਫਾਰਮ ਦੇ ਵਿੱਚ ਰੱਖਣਾ ਗਾ, ਉਹਨੂੰ ਆਪਾਂ ਪ੍ਰੋਪਰ ਤੱਤ ਨਹੀਂ ਦੇ ਸਕਦੇ। ਜਦੋਂ ਤੁਸੀਂ ਬਾਈ ਥੋੜ੍ਹੇ ਤੋਂ ਕੰਮ ਨੂੰ ਸਟਾਰਟ ਕਰੋ, ਤੁਸੀਂ ਹਮੇਸ਼ਾ ਕਾਮਯਾਬ ਹੋਵੋਗੇ, ਠੀਕ ਹੈ। ਜੇ ਮੰਨ ਲਓ ਥੋੜ੍ਹੇ ਮੁੱਲ ਦੀਆਂ ਬੱਕਰੀਆਂ, ਜੇ ਲੱਖ ਦੇ ਵਿੱਚ ਤੁਸੀਂ 5 ਬੱਕਰੀਆਂ ਲੈ ਲਈਆਂ, ਜੇ ਰੱਬ ਨਾ ਕਰੇ ਇੱਕ ਅੱਧੀ ਬੱਕਰੀ ਨੂੰ 19 21 ਹੁੰਦੀ ਆ, ਜਿਹੜੀਆਂ ਤੁਹਾਡੇ ਪਿੱਛੇ 4 ਹੈਗੀਆਂ ਉਹ ਭਰਵਾਈ ਕਰਨਗੀਆਂ ਉਹਦੀਆਂ।
ਚੱਲ ਜਾਓਗੇ ਤੁਸੀਂ।
ਜੇ ਹੁਣ ਲੱਖ ਵਾਲੀ ਆਪਾਂ ਇੱਕ ਲੈ ਕੇ ਮਾਰ ਲਈ, ਫਿਰ ਪਿੱਛੇ ਕੀ ਰਹਿ ਗਿਆ?
ਹਾਂਜੀ ਮਿੱਤਰੋ, ਅੱਜ ਅਸੀਂ ਪਹੁੰਚੇ ਹੋਏ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਫੂਲੇਵਾਲਾ ਦੇ ਵਿੱਚ। ਇੱਥੇ ਬਾਈ ਗੁਰਪ੍ਰੀਤ ਸਿੰਘ ਹੈ ਨੌਜਵਾਨ, ਕਹਿੰਦੀ ਬੱਕਰੇ ਭੇਡਾਂ ਬੱਕਰੀਆਂ ਦੇ ਕੰਮ ਕਰਦਾ ਨਾ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਬਹੁਤ ਇਹ ਪੁਰਾਣਾ ਕਿੱਤਾ ਜਿਹੜਾ ਉਹਨੂੰ ਸੰਭਾਲੀ ਬੈਠੇ ਨੇ ਹਨਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਾਰੀ ਜਾਣਕਾਰੀ ਵੀਰ ਤੋਂ ਆਪਾਂ ਲੈਂਦੇ ਹਾਂ। ਆਜੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਵਧੀਆ ਜੀ, ਵਧੀਆ ਬਾਈ, ਠੀਕ ਵਧੀਆ ਵਧੀਆ, ਕਿਰਪਾ ਬਾਬੇ ਨਾਨਕ ਦੀ।
ਹੋਰ ਕੰਮ ਕਾਰ ਕਿੱਦਾਂ ਚੱਲ ਰਿਹਾ? ਤੇ ਤੁਸੀਂ ਪੁਰਾਣਾ ਕਿੱਤਾ ਸੰਭਾਲ ਰੱਖਿਆ ਬਾਈ ਇਹ ਭੇਡਾਂ ਬੱਕਰੀਆਂ ਦਾ, ਕਿਵੇਂ ਲੱਗਦਾ ਬਾਈ?
ਹਾਂਜੀ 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 ਬਾਈ, ਬਹੁਤ ਵਧੀਆ ਲੱਗਦਾ ਬਾਈ।
ਠੀਕ ਹੈ, ਕੰਮ ਕਾਰ ਕਿੱਦਾਂ ਚੱਲ ਰਿਹਾ?
ਹਾਂਜੀ, ਕੰਮਕਾਰ ਪੂਰਾ ਵਧੀਆ ਜੀ।
ਜਾਨਵਰ ਕਿੰਨੇ ਕੁ ਰੱਖੇ ਹੋਏ ਨੇ?
ਜਾਨਵਰ ਹੈਗੇ ਆ ਬਾਈ ਆਪਣੇ ਕੋਲ ਛੋਟੇ ਵੱਡੇ 97 ਪਸ਼ੂ। ਹਾਂਜੀ, ਬਹੁਤ ਵਧੀਆ ਜੀ, ਪੂਰਾ ਵਧੀਆ ਚੱਲਦਾ।
ਵਧੀਆ ਚੱਲੀ ਜਾਂਦਾ? ਕਿੰਨੇ ਕੁ ਚਿਰ ਤੋਂ ਕੰਮ ਕਰ ਰਹੇ
ਮੈਂ 2016 ਤੋਂ ਕੰਮ ਕਰਦਾ ਜੀ। ਹਾਂ, 2016 ਦੇ ਵਿੱਚ ਮੇਰੇ ਫਾਦਰ ਸਾਹਿਬ ਨੂੰ ਅਟੈਕ ਆ ਗਿਆ ਸੀਗਾ ਜੀ। ਉਦੋਂ ਬਾਅਦ ਇਹ ਫਾਰਮ ਦੀ ਵਾਂਗਡੋਰ ਮੈਂ ਸੰਭਾਲੀ। ਹਾਂਜੀ, ਠੀਕ ਹੈ।
ਹੋ ਪਹਿਲਾਂ?
ਉਦੋਂ ਬਾਅਦ ਹੌਲੀ ਹੌਲੀ ਜਿਵੇਂ ਮੰਨ ਲਓ ਆਪਾਂ ਸਰਚ ਕਰਦੇ ਰਹਿੰਦੇ ਹਾਂ, ਬੱਕਰੀਆਂ ਨਾਲ ਅਸੀਂ ਭੇਡਾਂ, ਦੋ ਕੁ ਭੇਡਾਂ ਲਿਆਤੀਆਂ ਸੀਗੀਆਂ ਵੀ ਆਪਾਂ ਦੇਖਦੇ ਹਾਂ ਰੱਖ ਕੇ ਵੀ ਕੀ ਪ੍ਰੋਸੈਸ ਹੈਗਾ, ਕਿਵੇਂ ਰਹਿੰਦਾ। ਸਾਨੂੰ ਵਧੀਆ ਲੱਗਿਆ, 2 ਤੋਂ 4 ਹੋ ਗਈਆਂ, 4 ਤੋਂ 6 ਹੋ ਗਈਆਂ, ਫਿਰ ਉਹਨਾਂ ਤੋਂ ਹੀ ਵਧੀ ਗਈਆਂ ਬਾਈ। ਜਦੋਂ ਵਧੀ ਗਈਆਂ ਫਿਰ ਇਹ ਮੰਨ ਲਓ ਸਾਡੇ ਕੋਲ ਪਹਿਲਾਂ ਸੀਗੀਆਂ ਕਜਲੀਆਂ ਭੇਡਾਂ, ਅਤੇ ਕਜਲੀਆਂ ਭੇਡਾਂ ਕਾਫੀ ਹੋ ਗਈਆਂ ਸੀ, ਫਿਰ ਕੁਛ ਕੁ ਜਮਨਾਪੁਰੀ ਲਿਆਤੀਆਂ।
ਠੀਕ ਹੈ,
ਉਦੋਂ ਬਾਅਦ ਕੀ ਹੋਇਆ ਬਾਈ, ਜਦੋਂ ਜਮਨਾਪੁਰੀ 'ਤੇ ਸਾਨੂੰ ਫਿਰ ਦੋਵੇਂ ਨਸਲਾਂ ਦੀ ਦਿੱਕਤ ਆ ਗਈ ਰੱਖਣ 'ਚ, ਕਿਉਂਕਿ ਸਾਨੂੰ ਦੋ ਮੇਢੇ ਰੱਖਣੇ ਪੈਂਦੇ ਸੀਗੇ, ਇੱਕ ਜਮਨਾਪੁਰੀ ਹੋ ਗਿਆ, ਇੱਕ ਕਜਲਾ ਹੋ ਗਿਆ। ਕਈ ਵਾਰੀ ਉਹ ਕਜਲੀ ਨੂੰ ਕ੍ਰੋਸ ਕਰ ਜਾਂਦਾ ਸੀ ਜਾਂ ਦੂਜਾ ਕਜਲਾ ਜਮਨਾਪੁਰੀ ਨੂੰ ਕਰ ਜਾਂਦਾ। ਫਿਰ ਅਸੀਂ ਇੱਕ ਬਰੀਡ ਇਕੱਠੀ ਕਰ ਲਈ, ਜਿਹੜੀਆਂ ਸੀਗੀਆਂ ਆਪਣੇ ਕਜਲੀਆਂ ਉਹ ਸੇਲ ਕਰਤੀਆਂ।
ਇਹਨਾਂ 'ਚ ਫਰਕ ਹੁੰਦਾ ਇਦਾਂ ਜਿਵੇਂ ਤੁਸੀਂ ਦੋ ਨਸਲਾਂ ਦੀ ਗੱਲ ਕਰਦੇ ਹੋ,
ਹਾਂਜੀ, ਇਹਨਾਂ 'ਚ ਫਰਕ ਹੁੰਦਾ ਬਾਈ। ਜਿਹੜੀਆਂ ਮੰਨ ਲਓ ਭੇਡਾਂ ਦੀ ਵੀ ਕਾਫੀ ਨਸਲਾਂ ਗਈਆਂ, ਬੱਕਰੀ ਦੀਆਂ ਗਈਆਂ।
ਕਿੰਨੀਆਂ ਨਸਲਾਂ ਹੁੰਦੀਆਂ ਨੇ ਭੇਡਾਂ?
ਭੇਡਾਂ ਦੀ 200 ਨਸਲ ਤਾਂ ਰਜਿਸਟਰਡ ਆ ਬਾਈ, 41 ਕੁ ਨਸਲਾਂ ਆਪਣੇ ਭਾਰਤ 'ਚ ਪਾਈਆਂ ਜਾਂਦੀਆਂ। ਹਾਂਜੀ,
200 ਦੇ ਵਿੱਚੋਂ 41 ਨਸਲਾਂ ਆਪਣੇ ਭਾਰਤ ਦੇ ਵਿੱਚ।
ਹਾਂ, ਜ਼ਿਆਦਾ ਲੋਕ 5-4 ਨਸਲਾਂ 'ਤੇ ਕੰਮ ਕਰਦੇ। ਹਾਂਜੀ,
ਕਿੰਨੀ ਕੁ ਉਮਰ ਭੋਗਦੀ ਹੁੰਦੀ ਹੈ ਭੇਡ?
ਇੱਕੋ ਹੀ ਉਮਰ ਭੋਰ ਦੀ ਬੱਕਰੀ ਜਿੰਨੀ ਉਮਰ ਹੁੰਦੀ ਹੈ ਜੀ, 8 ਤੋਂ ਲੈ ਕੇ 10 ਸਾਲ ਦੀ ਹੈ ਜੀ।
8 ਤੋਂ 10 ਸਾਲ ਤੱਕ। ਠੀਕ ਹੈ। ਤੇ ਤੁਸੀਂ ਕਦੋਂ ਕਿੰਨੇ ਜਾਨਵਰ ਰੱਖੇ ਸ਼ੁਰੂਆਤ ਦੇ ਵਿੱਚ?
ਸਟਾਰਟਿੰਗ ਤਾਂ ਤੁਹਾਨੂੰ ਦੱਸਿਆ ਜੀ, ਅਸੀਂ 6 ਕੁ ਪਸ਼ੂ ਰੱਖੇ ਸੀਗੇ। ਮੰਨ ਲਓ 6 ਕਜਲੀਆਂ ਭੇਡਾਂ ਲਿਆਏ ਸੀਗੇ, ਉਹ ਤੋਂ ਕਾਫੀ ਹੋ ਗਈਆਂ ਸੀਗੀਆਂ। ਫਿਰ ਅਸੀਂ ਜਦੋਂ ਮੰਨ ਲਓ ਇਹ ਨਾਲ ਜਮਨਾਪੁਰੀ ਵਧਣ ਲੱਗ ਗਏ, ਜਮਨਾਪੁਰੀ 5 ਕੁ ਲਿਆਏ ਸੀਗੇ ਅਤੇ ਇਹ ਵੀ ਫਿਰ ਵਧਣ ਲੱਗ ਗਏ। ਉਹਦੇ ਬਾਅਦ ਇਹ ਆਪਸ ਵਿੱਚ ਸਾਨੂੰ ਦਿੱਕਤ ਆਉਣ ਲੱਗੀ ਕ੍ਰੋਸ ਦੀ, ਵੀ ਮੰਨ ਲਓ ਜਿਹੜਾ ਮੇਢੇ ਸੀਗੇ ਦੋ ਰੱਖਣੀ ਪੈਂਦੇ ਆ, ਹੁਣ ਜਿਹੜੀ ਨਸਲ ਆ ਉਹਦੇ ਹਿਸਾਬ ਨਾਲ ਮੇਢਾ ਰੱਖਾਂਗੇ ਆਪਾਂ। ਜਿਹੜਾ ਸਾਡੇ ਕੋਲੇ ਕਜਲਾ ਮੇਢਾ ਹੁੰਦਾ ਸੀ, ਉਹ ਕਈ ਵਾਰੀ ਜਮਨਾਪੁਰੀ ਨੂੰ ਕ੍ਰੋਸ ਕਰ ਜਾਂਦਾ ਸੀ, ਜਮਨਾਪੁਰੀ ਮੇਢਾ ਕਜਲੀ ਭੇਡ ਨੂੰ ਕ੍ਰੋਸ ਕਰ ਜਾਂਦਾ ਸੀ। ਫਿਰ ਤਾਂ ਕਰਕੇ ਸਾਨੂੰ ਦਿੱਕਤ ਆਉਣ ਲੱਗੀ, ਫਿਰ ਅਸੀਂ ਇੱਕ ਨਸਲ ਰੱਖ ਲਈ। ਹੁਣ ਸਾਡੇ ਕੋਲ ਜਮਨਾਪੁਰੀ ਹੈ।
ਜਮਨਾਪੁਰੀ ਤੇ ਕਜਲਾ, ਇਹਦੇ ਵਿੱਚ ਫਰਕ ਕੀ ਹੈ, ਥੋੜਾ ਜਾਣਕਾਰੀ ਦਿਓਗੇ?
ਫਰਕ ਇਹਦੇ ਵਿੱਚ ਇਹ ਹੈ, ਜਿਹੜੀ ਕਜਲੀ ਹੈਗੀ, ਕਜਲੀ ਦੀ ਜਿਹੜੀ ਮੰਨ ਲਓ ਬਾਡੀ weight ਆ ਉਹ ਥੋੜ੍ਹਾ ਜਿਹਾ ਘੱਟ ਕਰਦੀ ਹੈ ਜੀ। ਜਿਹੜੀ ਇਹ ਆ ਮੁਜ਼ੱਫਰਾ ਆਪਣੀ ਸੌਰੀ ਦਾ ਜਿਹੜਾ ਰਜਿਸਟਰਡ ਨਾਮ ਆ ਉਹ ਮੁਜ਼ੱਫਰਾਪੁਰੀ ਆ, ਸਹੀ ਜਮਨਾਪੁਰੀ ਜਿਹਨੂੰ ਆਪਾਂ ਕਹਿੰਦੇ, ਵੈਸੇ ਜਮਨਾਪੁਰੀ ਤਾਂ ਬੱਕਰੀ ਹੁੰਦੀ ਹੈ ਜੀ।
ਜਿਹੜੀ ਜਮਨਾਪੁਰੀ ਕਹਿੰਦੇ ਆ। ਓਕੇ,
ਅਤੇ ਉਹ ਤੋਂ ਬਾਅਦ ਇਹ ਜਿਹੜੀ ਮੰਨ ਲਓ ਇਹ ਆਪਾਂ ਜਮਨਾਪੁਰੀ ਆਪਾਂ ਇੱਧਰ ਕਹਿ ਦਿੰਦੇ ਆ, ਇਹ ਜਿਹੜੀ ਮੰਨ ਲਓ ਭੇਡ ਹੈਗੀ, ਇਹ ਨਸਲ ਬਾਡੀ weight ਜ਼ਿਆਦਾ ਕਰਦੇ, ਇਹਨੂੰ ਮੀਟ ਪਰਪਸ ਲਈ ਵਰਤਿਆ ਜਾਂਦਾ।
ਠੀਕ ਹੈ ਜੀ।
ਕਿਉਂਕਿ ਹੁਣ ਇਹ ਭੇਡ ਦੇ ਵਿੱਚ ਨਾ ਵੀ ਕਈ ਨਸਲਾਂ ਆਉਂਦੀਆਂ ਜੀ, ਜਿਵੇਂ ਇੱਕ ਤਾਂ ਹੋ ਗਈ ਬਾਡੀ weight ਲਈ ਹੋ ਗਈ, ਇੱਕ ਦੁੱਧ ਲਈ ਹੋ ਗਈ, ਠੀਕ ਹੈ, ਇੱਕ ਉੱਨ ਲਈ ਹੋ ਗਈ।
ਠੀਕ ਹੈ,
ਜ਼ਿਆਦਾਤਰ ਲੋਕ ਪਹਿਲਾਂ ਉੱਨ ਲਈ ਵੀ ਵਰਤਦੇ ਸੀਗੇ ਵੀ ਉੱਨ ਵਿਕਦੀ ਸੀਗੀ। ਹੁਣ ਇਹਦੀ ਉੱਨ ਨਾ ਵਿਕਣ ਕਾਰਨ ਲੋਕ ਇਹਨੂੰ ਬਾਡੀ weight ਜਿਹੜੀ ਜ਼ਿਆਦਾ ਭੇਡ ਕਰਦੀ ਉਹ ਨਸਲ 'ਤੇ ਕੰਮ ਕਰਦੇ।
ਹੁਣ ਬੋਡੀ weight ਵਾਲੀਆਂ ਭੇਡਾਂ ਰੱਖਣ ਲੱਗ ਜ਼ਿਆਦਾ ਹੈ ਜੀ।
ਹਾਂਜੀ
ਠੀਕ ਹੈ ਜੀ। ਤੇ ਤੁਸੀਂ ਦੋ ਹੀ ਕਿਸਮਾਂ ਰੱਖੀਆਂ ਨੇ ਇਕੱਲੀਆਂ?
ਹਾਂ, ਸਾਡੇ ਕੋਲ ਦੋਵੇਂ ਕਾਜਲੀਆਂ ਤਾਂ ਹੁਣ ਦੋ ਚਾਰ ਹੀ ਰਹਿ ਗਈਆਂ, ਪਰ ਸਾਡੇ ਕੋਲ ਜ਼ਿਆਦਾ ਇਹ ਮੁਜ਼ੱਫਰਾਬਾਦੀ।
ਮਤਲਬ ਇਹ ਕਿਸ ਪਰਪਸ ਲਈ ਵਰਤੀ ਜਾਂਦੀ ਹੈ ਅੱਗੇ?
ਇਹ ਮੀਟ ਪਰਪਸ ਲਈ ਜੀ।
ਜਿਹੜੀ ਤੁਸੀਂ ਰੱਖੀ ਹੈ।
ਵੈਸੇ ਬਣੀ ਇਹ ਮੀਟ ਪਰਪਸ ਲਈ, ਹੁਣ ਬਰੀਡ ਲਈ ਵਰਤਦੇ ਆ ਲੋਕ ਜੀ। ਬਰੀਡ ਲਈ ਆਏ ਜੀ। ਹੁਣ ਜੇ ਜਮਨਾਪੁਰੀ ਦੇਖੀਏ, ਇਹ ਜਿਹੜੀ ਭੇਡ ਹੈਗੀ ਇਹ ਬਹੁਤ ਘੱਟ ਹੈਗੀ, ਠੀਕ ਹੈ ਨਾ। ਇਹਦੀ ਹੁਣ ਜੇ ਆਪਾਂ ਦੇਖੀਏ ਲੇਲੀਆਂ, ਇਹਦੀ ਮੰਨ ਲਓ ਇੰਨੀ ਮੰਗ ਆ ਵੀ ਜਿੰਨੀ ਵੀ ਕਹਿ ਦਿਓ।
ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਮੰਗ ਆ ਗਈ। ਸਾਡਾ ਤਾਂ ਕੋਈ ਸੇਲ ਪਰਚੇਜ ਦਾ ਕੰਮ ਵੀ ਨਹੀਂ, ਅਸੀਂ ਤਾਂ ਪਹਿਲਾਂ ਵੀ ਕਹਿੰਦੇ ਹੁੰਦੇ ਹਾਂ ਵੀਡੀਓ ਦੇ ਵਿੱਚ ਵੀ ਅਸੀਂ ਤਾਂ ਕੋਈ ਬੱਕਰੀਆਂ ਵੀ ਐਡਾ ਸੇਲ ਪਰਚੇਜ ਨਹੀਂ ਕੀਤਾ ਵੀ ਮੰਨ ਲਓ ਆਪਦੇ ਬੱਚੇ ਜਿੰਨੇ ਕੁ ਬੱਕਰੇ ਹੁੰਦੇ ਉਹ ਵੀ ਵੇਚਦੇ, ਭੇਡਾਂ ਦਾ ਵੀ ਸਾਡਾ ਇਹੀ ਸਿਸਟਮ ਆਗਾ।
ਜਿੱਦਾਂ ਪਿਛਲੇ ਸਮੇਂ ਤੋਂ ਕੁਛ ਕੁ ਰਿਹਾ ਵੀ ਜਿੱਦਾਂ ਭੇਡਾਂ ਦਾ ਕੰਮ ਘਟਿਆ ਲੱਗਿਆ ਪਿੱਛੇ, ਹੁਣ ਕੀ ਹਾਲਾਤ ਨੇ?
ਕੋਈ ਚੀਜ਼ ਆ ਬਾਈ, ਜਦੋਂ ਉਹਦਾ ਆਪਾਂ ਮੰਨ ਲਓ ਕਿਸੇ ਨੂੰ ਦੱਸਾਂਗੇ, ਠੀਕ ਹੈ ਨਾ, ਵੀ ਉਹਦੇ ਵਿੱਚ ਮੰਨ ਲਓ ਆਹ ਆਮਦਨ ਆ ਗਈ, ਉਹਦੀ ਆਹ ਚਰਾਈ ਆ, ਉਹ ਆਹ ਇੰਨਾ ਖਾਂਦੀ ਆ, ਇੰਨੀ ਉਹਦੀ ਇਨਕਮ ਆ ਗਈ, ਫਿਰ ਹੀ ਲੋਕਾਂ ਨੂੰ ਪਤਾ ਲੱਗਣਾ ਨਾ। ਹੁਣ ਭੇਡ ਤਾਂ ਜੇ ਤੁਸੀਂ ਦੇਖੋਗੇ ਪਿਛਲੇ ਸਮੇਂ ਦੇ ਵਿੱਚ ਕਿਰਾਂ ਜਮ੍ਹਾਂ ਹੀ ਖਤਮ ਹੋ ਗਈ ਸੀ।
ਬਿਲਕੁਲ।
ਹਾਂ, ਜ਼ਿਆਦਾਤਰ ਆਈਡੀ ਵੀਰਾਂ ਨਾਲ ਵੀ ਆਪਾਂ ਗੱਲ ਕਰਦੇ ਸੀ, ਉਹ ਕਹਿੰਦੇ ਯਾਰ ਸਾਡਾ ਮੁੰਡਾ ਕਹਿੰਦਾ ਯਾਰ ਭੇਡਾਂ ਦਾ ਕੀ, ਆਪਾਂ ਤਾਂ ਬੱਕਰੀਆਂ ਰੱਖਾਂਗੇ, ਭੇਡਾਂ ਨੂੰ ਲੋਕ ਚੰਗਾ ਨਹੀਂ ਮੰਨਦੇ ਵੀ ਯਾਰ ਭੇਡਾਂ ਕਿੱਥੇ ਲਈ ਫਿਰਾਂਗੇ। ਪਰ ਹੁਣ ਇੰਨਾ ਕੁ ਜ਼ਰੂਰ ਦੇਖਿਆ ਵੀ ਜ਼ਿਆਦਾਤਰ ਜਿੰਨੇ ਵੀ ਤੁਸੀਂ ਮਾਲ ਦੇਖੋ, ਇੱਕ ਇੱਕ ਦੋ ਦੋ ਭੇਡਾਂ ਹਰ ਇੱਕ ਕੋਲ ਹੈਗੀਆਂ ਗੀਆਂ। ਸਟਾਰਟਿੰਗ ਹੋ ਗਈ, ਹੌਲੀ ਹੌਲੀ ਇਹਨੇ ਆਪੇ ਅਪ ਹੋ ਜਾਣਾ।
ਤੇ ਹੁਣ ਤੁਸੀਂ ਪਹਿਲਾਂ ਗੱਲ ਕੀਤੀ ਵੀ ਭੇਡਾਂ ਵਾਲੇ ਨੂੰ ਚੰਗਾ ਨਹੀਂ ਮੰਨਦੇ, ਉਹਦੇ 'ਚ ਮੈਨੂੰ ਇੱਕ ਇਹ ਲੱਗਦਾ ਵੀ ਕਾਰਨ ਇਹਦੇ 'ਚ ਮੁਸ਼ਕ ਬਹੁਤ ਮਾਰਦੀ ਹੁੰਦੀ ਆ। ਤੇ ਮੈਂ ਜਿਹੜੀ ਨਵੀਂ ਗੱਲ ਦੇਖੀ ਆ ਜਾ ਕੇ, ਹੁਣ ਮੈਂ ਭੇਡਾਂ ਦੇ ਵਿੱਚ ਹੀ ਖੜਿਆ ਤੇ ਆਉਣ ਸਾਰ ਮੈਂ ਇਹੀ ਚੀਜ਼ ਨੋਟ ਕੀਤੀ ਆ ਵੀ ਇਹਨਾਂ 'ਚ ਮੁਸ਼ਕ ਨਹੀਂ ਮਾਰਦੀ, ਕੀ ਕਾਰਨ ਹੈ?
ਬਾਈ ਜੀ ਦੇਖੋ, ਗੱਲ ਸਾਰੀ ਸਾਂਭ ਸੰਭਾਲ 'ਤੇ ਹੈ ਜੀ। ਜਿਹੜਾ ਤੁਹਾਡਾ ਮੰਨ ਲਓ ਜਿੱਥੇ ਤੁਹਾਡੇ ਫਾਰਮ ਦੇ ਵਿੱਚ ਭੇਡਾਂ ਰੱਖੀਆਂ, ਉਹ ਸਾਫ਼ ਸੁਥਰਾ ਹੋਣਾ ਚਾਹੀਦਾ।
ਇਹ ਗੱਲ ਨਹੀਂ ਵੀ ਆਪਾਂ 4 ਦਿਨ ਉਹਨੂੰ ਸਾਫ਼ ਸੁਥਰਾ ਹੀ ਨਾ ਰੱਖੀਏ, ਠੀਕ ਹੈ ਨਾ। ਉਹਦੇ ਵਿੱਚ ਕੋਈ ਮੰਨ ਲਓ ਝਾੜੂ ਨਹੀਂ ਮਾਰਨਾ, ਜਿੱਥੇ ਮੀਂਗਣਾ ਸਗੋਂ ਪਈ ਹੈਗੀ ਪਈ ਰਹਿਣ ਦਿਓ, ਫਿਰ ਤਾਂ ਸਮੈਲ ਆਉਣੀ ਆਉਣੀ ਹੈ। ਜੇ ਆਪਾਂ ਜਿੱਥੇ ਸਫਾਈ ਵਾਲੇ ਥਾਂ 'ਤੇ ਇਹਨੂੰ ਵਹਾਵਾਂਗੇ ਫਿਰ ਕੋਈ ਦਿੱਕਤ ਨਹੀਂ ਆਉਂਦੀ।
ਜਿਵੇਂ ਆਪਾਂ ਅੱਜ ਕੱਲ੍ਹ ਹੁਣ ਮੌਸਮ ਚੇਂਜ ਹੋ ਰਿਹਾ ਹਨਾ, ਵੀ ਇਹਦਾ এনवायरमेंਟ ਸੈਟਅਪ ਕਿੱਦਾਂ ਦਾ ਰੱਖਣਾ ਪੈਂਦਾ?
ਨਹੀਂ, ਇਹਨੂੰ ਕਦੇ ਦਿੱਕਤ ਨਹੀਂ ਆਈ। ਹਾਂ, ਇਹੀ ਮੇਨ ਤਾਂ ਸਾਨੂੰ ਸਭ ਨੂੰ ਚੰਗੀ ਗੱਲ ਇਹਦੇ ਵਿੱਚ ਇਹ ਲੱਗੀ ਵੀ ਇਹ ਸਿਆਲ ਦੇ ਵਿੱਚ ਜੇ ਕੋਰੇ ਪੈਂਦੇ ਦੇ ਵਿੱਚ ਹੀ ਭੇਡ ਬਾਹਰ ਸੂ ਪਏ ਤਾਂ ਵੀ ਸਾਨੂੰ ਦਿੱਕਤ ਕਦੇ ਵੀ ਕੁਛ ਨਹੀਂ ਹੋਇਆ।
ਦਿੱਕਤ ਨਹੀਂ ਆਉਂਦੀ,
ਹਾਂ, ਮੋਰਟੈਲਿਟੀ ਜਿਵੇਂ ਮੰਨ ਲਓ ਜੀ ਬੱਚੇ ਦੀ ਆ, ਇਹਦੀ ਬਹੁਤ ਘੱਟ ਮੋਰਟੈਲਿਟੀ।
ਫਿਰ
ਹਾਂ,
ਵੀ ਕਈ ਵਾਰੀ ਨਾ ਜਿੱਦਾਂ ਹੁਣ ਕਿਸੇ ਨੇ ਜਾਂ ਸਟਾਰਟਿੰਗ ਕਰਨੀ ਹੋਵੇ, ਜਿਵੇਂ ਹੁਣ ਦੁਬਾਰਾ ਕਰੇਜ ਇੱਕ ਵਾਰੀ ਭੇਡਾਂ ਦਾ ਫਿਰ ਉੱਠ ਰਿਹਾ, ਤਾਂ ਕਿਸੇ ਨੇ ਕਈ ਵਾਰੀ ਸਲਾਹ ਬਣੀ ਹੁੰਦੀ ਹੈ ਵੀ ਮੈਂ ਵੀ ਕੰਮ ਸਟਾਰਟ ਕਰ ਲਵਾਂ। ਜਿਵੇਂ ਅੱਜ ਕੱਲ੍ਹ ਨੌਕਰੀਆਂ ਨਹੀਂ ਮਿਲਦੀਆਂ ਤੁਹਾਨੂੰ ਪਤਾ ਹੀ ਹੈ, ਤੇ ਹੋਰ ਧੰਦੇ ਵੀ ਠੱਪ ਹੁੰਦੇ ਜਾਂਦੇ ਨੇ, ਵੀ ਆਪਾਂ ਬੰਦਾ ਕਹਿੰਦਾ ਵੀ ਆਪਣਾ ਬਿਜ਼ਨਸ ਕਿਉਂ ਨਾ ਕਰ ਲਈਏ, ਹਨਾ ਜੀ, ਤੇ ਉਹਨੇ ਸਟਾਰਟ ਕਰਨਾ ਵੀ ਤਾਂ ਇਹਨੂੰ ਕੀ ਸੈਟਅਪ ਦੇਣਾ ਪੈਂਦਾ?
ਦੇਖੋ ਬਾਈ, ਜਿਹੜੇ ਮੰਨ ਲਓ ਜਿਵੇਂ ਬੱਕਰੀਆਂ ਲਈ ਪੋਰਸ਼ਨ ਬਣਾਉਣਾ ਪੈਂਦਾ, ਜਿਵੇਂ ਗੱਭਣਾਂ ਲਈ ਅੱਡ, ਫੰਡਰ ਲਈ ਅੱਡ, ਠੀਕ ਹੈ, ਸੂਣ ਲਈ ਅੱਡ, ਕਿਉਂਕਿ ਐਂ ਹੁੰਦਾ ਵੀ ਆਪਾਂ ਨੂੰ ਐਂ ਹੁੰਦਾ ਵੀ ਫੰਡਰ ਬੱਕਰੀ ਹੈ, ਕਈ ਵਾਰ ਉਹ ਗੱਭਣ ਦੇ ਟੱਕਰ ਨਾ ਮਾਰੇ। ਜਿਹੜਾ ਭੇਡ ਆ, ਭੇਡ ਦੇ ਵਿੱਚ ਇਹੋ ਜਿਹਾ ਕੁਛ ਨਹੀਂ, ਠੀਕ ਹੈ ਨਾ। ਕਦੇ ਇਹ ਨਹੀਂ ਹੋਇਆ ਵੀ ਮੰਨ ਲਓ ਭੇਡ ਸੂਣ ਵਾਲੀ ਹੈ ਅਤੇ ਦੂਜੀ ਭੇਡ ਸੂਈ ਵੀ ਆ, ਉਹਨੇ ਉਹਨੂੰ ਮਾਰਿਆ, ਕਦੇ ਵੀ ਨਹੀਂ ਦੇਖਿਆ ਮੈਂ ਤਾਂ ਅੱਜ ਤੱਕ, ਠੀਕ ਹੈ। ਅਸੀਂ ਕੋਈ ਸਪੈਸ਼ਲ ਇਹਨਾਂ ਦੇ ਪੋਰਸ਼ਨ ਨਹੀਂ ਬਣਾਏ, ਠੀਕ ਹੈ। ਵੈਸੇ ਸਾਡਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦਾ ਅਤੇ ਪਹਿਲਾਂ ਕਹਿੰਦਾ ਵੀ ਆਇਆ ਵੀ ਸਾਡਾ ਕੰਮ ਬਾਹਰਲੀ ਚਰਾਈ 'ਤੇ ਆ, ਵੀ ਮੈਂ ਤੁਹਾਨੂੰ ਐਵੇਂ ਝੂਠ ਮਾਰਦੇ ਮੇਰਾ ਬਾਹਲਾ ਵੱਡਾ ਫਾਰਮ ਆ, ਕੋਈ ਨਹੀਂ, ਠੀਕ ਹੈ ਨਾ। ਸਾਡਾ ਕੰਮ ਪਹਿਲਾਂ ਤੋਂ ਬਾਹਰਲੀ ਚਰਾਈ 'ਤੇ ਆ। ਜਿਹੜਾ ਮੰਨ ਲਓ 11-12 ਵਜੇ ਤੱਕ ਜਿਹੜਾ ਅਸੀਂ ਨੀਰਾ ਚਾਰਾ ਕੁਛ ਵੀ ਪਾਉਣਾ ਉਹ ਘਰੇ ਪਾਉਂਦੇ, ਉਦੋਂ ਸਾਡੇ ਬੰਦੇ ਬਾਹਰ ਚਾਰ ਲਿਆਉਂਦੇ ਆ, ਬਸ ਇਹੀ ਸਾਡਾ ਪਤਾ।
ਬਾਹਰ ਤੇ ਬਾਹਰ ਦੀ ਚਰਾਈ ਦੀ ਗੱਲ ਕੀਤੀ ਹੈ, ਜਿਵੇਂ ਵੀ ਕਈ ਨਾ ਵੀ ਫਾਰਮ ਬਣਾਇਆ ਹੁੰਦਾ ਉਹਨਾਂ ਨੇ, ਇੱਕ ਸੈਟਅਪ ਬਣਾ ਲਿਆ ਹਨਾ, ਉਹਦੇ ਵਿੱਚ ਹੀ ਰੱਖਣਾ, ਫੀਡ ਪਾਉਣੀ, ਤੇ ਇਹਦੇ 'ਚ ਕੋਈ ਹੈ ਫਰਕ ਇਹਨਾਂ ਦੇ ਵਿੱਚ ਜਿਹੜਾ ਇਹ ਬਾਹਰ ਚਰਦੀਆਂ ਨੇ ਜਾਂ ਉਹ ਅੰਦਰ ਫੀਡ ਖਾਂਦੀਆਂ ਨੇ?
ਫਰਕ ਤਾਂ ਬਾਈ ਕੁਛ ਨਹੀਂ, ਫਰਕ ਇਹ ਹੈਗਾ ਜ਼ਰੂਰ ਵੀ ਜਿਹੜੇ ਮੰਨ ਲਓ ਵਿਟਾਮਿਨਾਂ ਦੀ ਘਾਟ ਹੁੰਦੀ ਹੈ, ਜਦੋਂ ਬੱਕਰੀਆਂ ਚਾਹੇ ਭੇਡ ਆ ਬਾਹਰ ਚਰਨ ਜਾਂਦੇ ਉਹਨੂੰ ਸਾਰੇ ਤੱਤ ਮਿਲਦੇ ਰਹਿੰਦੇ, ਕਦੇ ਕੁਛ ਖਾ ਲਿਆ, ਕਦੇ ਕੁਛ ਖਾ ਲਿਆ। ਜਿਹੜਾ ਹੁਣ ਆਪਾਂ ਫਾਰਮ ਦੇ ਵਿੱਚ ਰੱਖਣਾ ਗਾ ਉਹਨੂੰ ਆਪਾਂ ਪ੍ਰੋਪਰ ਤੱਤ ਨਹੀਂ ਦੇ ਸਕਦੇ, ਠੀਕ ਹੈ ਨਾ। ਐਕਸਟਰਾ ਜਿਵੇਂ ਆਪਾਂ ਕਹਿੰਦੇ ਮਲਟੀ ਵਿਟਾਮਿਨ ਦਿਓ, ਆਪਣਾ ਮਿਨਰਲ ਮਿਕਸਚਰ ਦਿਓ, ਠੀਕ ਹੈ ਨਾ, ਇਹ ਚੀਜ਼ਾਂ ਫੀਡ ਪਾਓ। ਫੀਡ ਪਾਉਣ ਦਾ ਵੀ ਕਾਰਨ ਮੇਨ ਇਹੀ ਹੈਗਾ ਵੀ ਜਿਹੜੇ ਉਹਨਾਂ ਦੇ ਤੱਤਾਂ ਦੀ ਘਾਟ ਉਹ ਪੂਰੀ ਹੁੰਦੀ ਰਹੇ। ਜਦੋਂ ਤੁਹਾਡਾ ਪਸ਼ੂ ਬਾਹਰ ਚਰਦਾ ਹੈਗਾ ਉਦੋਂ ਥੋੜ੍ਹਾ ਜਿਹਾ ਤੁਹਾਡਾ ਖਰਚਾ ਵੀ ਘੱਟ ਜਾਂਦਾ, ਜਿਵੇਂ ਫੀਡ ਦਾ ਹੋ ਗਿਆ, ਜਿਵੇਂ ਨੀਰੇ ਚਾਰੇ ਦਾ ਹੋ ਗਿਆ। ਜਿਵੇਂ ਸਿਆਲ 'ਚ ਤਾਂ ਨੀਰਾ ਚਾਰਾ ਹਰ ਇੱਕ ਪਸ਼ੂ ਜ਼ਿਆਦਾ ਖਾਂਦਾ, ਗਰਮੀਆਂ 'ਚ ਬਾਹਰ ਜਦੋਂ ਕੱਖ ਹੋ ਗਏ ਫਿਰ ਲੋੜ ਨਹੀਂ ਪੈਂਦੀ ਬਾਹਲੇ ਨੀਰੇ ਚਾਰੇ, ਉਹੋ ਜਿਹਾ ਖਰਚਾ ਵੀ ਘੱਟ ਜਾਂਦਾ, ਆਮਦਨ ਵੱਧ ਜਾਂਦੀ।
ਠੀਕ ਹੈ ਜੀ। ਜਿਹੜਾ ਜਿਵੇਂ ਇਹਦਾ ਪ੍ਰੈਗਨੈਂਸੀ ਤੋਂ ਡਿਲੀਵਰੀ ਤੱਕ ਦਾ ਪੀਰੀਅਡ ਆ ਜਿਹੜਾ, ਉਹ ਬੱਕਰੀ ਦੇ ਨਾਲ ਦੀ ਹੈ ਜਾਂ ਅਲੱਗ ਤੋਂ ਆ?
ਬਾਈ ਜਿਹੜਾ ਸੇਮ ਪ੍ਰੋਸੈਸ ਹੈ ਇਹ ਤੇ ਬੱਕਰੀ, ਠੀਕ ਹੈ। 5 ਮਹੀਨੇ 5 ਦਿਨ ਬੱਕਰੀ ਲੈਂਦੀ ਹੈ, 5 ਮਹੀਨੇ 5 ਦਿਨ ਇਹ ਲੈਂਦੀ ਹੈ। 8 ਤੋਂ ਲੈ ਕੇ 10 ਸਾਲ ਉਮਰ ਬੱਕਰੀ ਦੀ, 8 ਤੋਂ ਲੈ ਕੇ 10 ਸਾਲ ਉਮਰ ਭੇਡ ਦੀ,
ਸੇਮ ਪ੍ਰੋਸੈਸ। ਤੇ ਹੁਣ ਆਪਾਂ ਥੋੜ੍ਹੀ ਪ੍ਰੋਡਕਸ਼ਨ ਦੀ ਗੱਲ ਕਰਦੇ ਹਾਂ ਨਾ, ਵੀ ਆਪਾਂ ਰੱਖੀਆਂ ਤੁਸੀਂ ਪਾਲ ਰਹੇ ਹੋਗੇ ਹਨਾ ਸਮੇਂ ਤੋਂ ਲੈ ਕੇ, ਵੀ ਇਹਦਾ ਜਿਹੜਾ ਪ੍ਰੋਡਕਸ਼ਨ ਦਾ ਸਿਸਟਮ ਕੀ ਹੁੰਦਾ, ਕਿੱਥੋਂ ਕਿੱਥੋਂ ਆਪਾਂ ਨੂੰ ਲਾਹਾ ਹੁੰਦਾ ਇਹਦਾ?
ਲਾਹਾ ਮੈਂ ਤੁਹਾਨੂੰ ਦੱਸ ਕੇ ਤਾਂ ਹਟਿਆ ਬਾਈ, ਉਹ ਬੰਦੇ 'ਤੇ ਡਿਪੈਂਡ ਆ ਕਿਹੜੀ ਮੰਨ ਲਓ ਆਪਦੇ, ਮੰਨ ਲਓ ਉਹਨੂੰ ਮੀਟ ਚਾਹੀਦਾ, ਉਹਨੂੰ ਦੁੱਧ ਚਾਹੀਦਾ, ਉਹਨੂੰ ਉੱਨ ਚਾਹੀਦੀ। ਜਿਹੜੇ ਹਿਸਾਬ ਨਾਲ ਉਹ ਜਿਹੜੀ ਨਸਲ 'ਤੇ ਕੰਮ ਕਰੂਗਾ, ਉਹਨੇ ਉਹੀ ਚੀਜ਼ ਦੇਣੀ ਹੈ। ਜਿਵੇਂ ਹੁਣ ਮੇਰੇ 'ਤੇ ਲਾ ਲਓ, ਮੈਂ ਜਿਵੇਂ ਲੇਲੇ ਪਾਲ ਕੇ ਵੇਚ ਦਾਂਗਾ, ਠੀਕ ਹੈ, ਮੀਟ ਪਰਪਸ ਲਈ ਵੇਚ ਦਾਂਗਾ, ਠੀਕ ਹੈ ਨਾ। ਜਿਵੇਂ ਹੁਣ ਵਿੱਚ ਬੰਦੇ ਨੇ ਦੁੱਧ 'ਤੇ ਕੰਮ ਕਰਨਾ ਭੇਡ ਦੇ 'ਤੇ, ਉਹ ਦੁੱਧ ਵਾਲੀ ਨਸਲ ਨੂੰ ਪਾਲੂਗਾ, ਠੀਕ ਹੈ ਨਾ। ਜਿਵੇਂ ਹੁਣ ਜਿਹਨੇ ਉੱਨ ਲੈਣੀ ਆ, ਉਹ ਉੱਨ ਵਾਲੀ ਨਸਲ ਨੂੰ ਪਾਲੂਗਾ। ਇਹ ਸਿਸਟਮ ਹੈ।
ਇਹ ਦੇਖਣਾ ਪਊਗਾ ਵੀ ਤੁਸੀਂ ਅਗਰ ਮੀਟ ਤੇ ਕੰਮ ਕਰਨਾ,
ਹਾਂ, ਇਹ ਤੁਸੀਂ, ਹਾਂ, ਤੁਸੀਂ ਕਿਹੜੀ ਕਿਹੜੀ ਚੀਜ਼ 'ਤੇ ਕੰਮ ਕਰਨਾ, ਮੀਟ ਲੈਣਾ ਗਾ, ਉਹ ਤੋਂ ਦੁੱਧ ਲੈਣਾ ਗਾ ਜਾਂ ਉੱਨ ਲੈਣੀ ਹੈ। ਜ਼ਿਆਦਾਤਰ ਜਿਵੇਂ ਲੋਕ ਹੁਣ ਪਹਿਲਾਂ ਉੱਨ ਮਹਿੰਗੀ ਵਿਕਦੀ ਸੀ, ਉੱਨ 'ਤੇ ਕੰਮ ਕਰਦੇ ਸੀਗੇ। ਹੁਣ ਜਿਵੇਂ ਇਹ ਮੰਨ ਲਓ ਇਹ ਮੁਜ਼ੱਫਰਾਬਾਦੀ ਹੈਗੀ, ਇਹਦੇ ਵਿੱਚ ਜ਼ਿਆਦਾ ਲੋਕ ਮੀਟ ਪਰਪਸ ਲਈ ਵਰਤਦੇ, ਇਹ ਬੋਡੀ weight ਜ਼ਿਆਦਾ ਕਰਦੀ ਹੈ। ਜਿਵੇਂ ਕਜਲੀ ਹੋਈ, ਕਜਲੀ ਇਹਦੇ ਨਾਲੋਂ ਬੱਚੇ ਵੱਧ ਦਿੰਦੀ ਹੈ, ਤਿੰਨ ਵੀ ਦੇ ਦਿੰਦੀ ਹੈ, ਦੋ ਵੀ ਦੇ ਦਿੰਦੀ ਹੈ। ਇਹਦੇ ਵਿੱਚ ਕੀ ਹੈ, ਇਹ ਜ਼ਿਆਦਾਤਰ 50% ਭੇਡਾਂ ਇੱਕ ਬੱਚਾ ਦਿੰਦੀਆਂ, 50% ਦੋ ਦੇ ਦਿੰਦੀਆਂ। ਜਿਵੇਂ ਅਵਿਸ਼ਾਨ ਭੇਡ ਆ ਗਈ, ਉਹ ਚਾਰ ਬੱਚੇ ਦਿੰਦੀ ਹੈਗੀ। ਹਾਂ, ਐਡੋ ਅੱਡੀ ਨਸਲ 'ਤੇ ਡਿਪੈਂਡ ਆ।
ਉਹ ਅਲੱਗ ਉਹਨਾਂ ਦਾ,
ਹਾਂ, ਵੀ ਤੁਸੀਂ ਕਿਹੜੀ ਨਸਲ 'ਤੇ ਕੰਮ ਕਰਦੇ ਹੋ, ਕਾਹਦੇ ਲਈ ਕੰਮ ਕਰਦੇ ਹੋ।
ਜਾਣੀ ਕਿ ਕੰਮ ਸਟਾਰਟ ਕਰਨ ਵੇਲੇ ਪਹਿਲਾਂ ਇਹ ਕਲੀਅਰ ਕਰਨਾ ਪਊਗਾ ਵੀ ਤੁਸੀਂ ਕਿਸ ਪਰਪਜ਼ ਲਈ ਜਿਹੜਾ ਕੰਮ ਕਰਨਾ ਚਾਹੁੰਦੇ ਹੋ।
ਹਾਂਜੀ।
ਠੀਕ ਹੈ ਨਾ ਜੀ? ਇਹ ਵੀ ਬਹੁਤ ਵਧੀਆ ਗੱਲ ਹੈ ਵੀ ਐਦਾਂ ਨਹੀਂ ਹੈਗਾ ਵੀ ਕਿਸੇ ਨੂੰ ਦੇਖ ਕੇ ਉਹਨੇ ਉਹ ਦੇਖਿਆ ਵੀ ਉਹਨੇ ਇੰਨੇ ਇੰਨੇ ਚਿਰ 'ਚ ਇੰਨੀਆਂ ਭੇਡਾਂ ਵਧਾਤੀਆਂ ਜੀ, ਐਡਾ ਵੱਡਾ ਉਹਦਾ ਬਾੜਾ ਬਣ ਗਿਆ ਨਾ, ਵੀ ਉਹ ਦੇਖ ਕੇ ਨਾ ਕਦੇ ਵੀ।
ਗੱਲ ਜਿਹੜੀ ਥੋੜ੍ਹੀ ਰਹਿ ਗਈ ਵਧੰਤ ਦੀ, ਜਿਵੇਂ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਵੀ ਯਾਰ ਭੇਡਾਂ 'ਚ ਤਾਂ ਬਾਹਲਾ ਵਧੰਤ ਆ। ਫਿਰ ਇੱਕ ਵਧੰਤ ਦਾ ਕਾਰਨ ਬਾਈ ਇਹ ਹੈਗਾ ਵਧਣ ਦਾ, ਜਿਹੜੀ ਭੇਡ ਹੈਗੀ ਜਦੋਂ ਅੱਜ ਸੂਪੀ 28 ਤੋਂ 30 ਦਿਨਾਂ ਬਾਅਦ ਕ੍ਰਾਸ ਹੋ ਜਾਂਦੀ ਹੈ। ਹਾਂ, ਇਹ 28 ਤੋਂ 30 ਦਿਨਾਂ ਬਾਅਦ ਇਹ ਕ੍ਰਾਸ ਹੋ ਜਾਂਦੀ ਹੈ,
ਸੂਣ ਤੋਂ 28 ਤੋਂ 30 ਦਿਨਾਂ ਦੇ ਵਿੱਚ ਹੈ,
30 ਦਿਨਾਂ ਬਾਅਦ ਕ੍ਰਾਸ ਹੋ ਜਾਂਦੀ ਹੈ। ਯਾਨੀ ਕਿ ਜਿਹੜੀ ਲੇਲੀ ਆ ਇਹਦੀ 10 ਤੋਂ ਲੈ ਕੇ 11 ਮਹੀਨਿਆਂ ਦੀ ਵਧੀਆ ਕ੍ਰਾਸ ਹੋ ਜਾਂਦੀ,
10 ਤੋਂ 11 ਮਹੀਨੇ,
11 ਮਹੀਨਿਆਂ ਦੀ।
ਯਾਨੀ ਇਹ ਬੱਕਰੀ ਤੋਂ ਅਲੱਗ ਆ ਥੋੜਾ।
ਹਾਂ, ਬਸ ਇਹੀ ਜ਼ਿਆਦਾ ਜ਼ਿਆਦਾ ਇਹਦੇ ਇਹੀ ਸਿਸਟਮ ਹੈਗਾ ਵੀ ਇਹਦੇ ਵਿੱਚ ਜਿਹੜੀ ਇਨਕਮ ਆ ਜ਼ਿਆਦਾ ਇਹੀ ਹੈਗੀ ਵੀ ਇਹਦੀ ਜਿਹੜੀ ਸੂਣ ਦੀ ਸਮਰੱਥਾ ਉਹ ਜ਼ਿਆਦਾ ਹੈਗੀ ਸੀ। 28 ਦਿਨਾਂ ਬਾਅਦ ਕ੍ਰਾਸ ਹੋ ਗਈ, 5 ਮਹੀਨੇ 5 ਦਿਨਾਂ ਬਾਅਦ ਸੂ ਪਈ। ਜਿਹੜੀ ਲੇਲੀ ਆ ਗਈ 10 ਤੋਂ ਲੈ ਕੇ 12 ਮਹੀਨਿਆਂ ਦੇ ਕ੍ਰਾਸ। ਹਾਂ,
ਜਿੱਦਾਂ ਆਪਾਂ ਹੁਣ ਵੇਚਣ ਦੀ ਗੱਲ ਕਰਦੇ ਆ ਵੀ ਬੱਕਰੀ ਤੇ ਭੇਡ ਦੇ ਵਿੱਚ ਜਿਹੜਾ ਵੇਚਣ ਵਾਲਾ ਸਿਸਟਮ ਹੈ, ਜਿਵੇਂ ਉਹਦੇ ਬੱਚੇ ਵਿਕਦੇ ਆ, ਇਹਦੇ ਵੀ ਉਦਾਂ ਹੀ ਵਿਕਦੇ ਆ ਜਾਂ ਕੋਈ ਅਲੱਗ ਪ੍ਰੋਸੈਸ ਹੁੰਦਾ?
ਨਹੀਂ, ਇਹਨੂੰ ਕੋਈ ਦਿੱਕਤ ਨਹੀਂ ਬਈ ਵੇਚਣ 'ਚ, ਯਾਨੀ ਕਿ ਰੇਟ ਇੱਕੋ ਜਿਹਾ ਹੀ ਹੈਗਾ। ਹਾਂ, 19-21 ਦਾ ਫਰਕ ਹੋ ਸਕਦਾ, ਭੇਡ ਦਾ ਤੇ ਬੱਕਰੀ ਦਾ ਰੇਟ ਇੱਕੋ ਹੀ। ਜਿਵੇਂ ਆਮ ਮੰਨ ਲਓ 20 ਤੋਂ 25 ਹਜ਼ਾਰ ਦੀ ਨਾਰਮਲ ਰੇਂਜ 'ਚ ਬੱਕਰੀ ਵਿਕਦੀ ਹੈ ਜਿਹੜੀ ਆਮ ਆ ਗਈ। ਐਂ ਤਾਂ ਹੁਣ ਕੁਛ ਕੁ ਬੱਕਰੀਆਂ ਹੈਗੀਆਂ ਲੱਖਾਂ ਦੀਆਂ ਵੀ ਵਿਕੀ ਜਾਂਦੀਆਂ, ਉਹ ਵੱਖਰੀ ਗੱਲ ਹੈਗੀ।
ਅੱਛਾ, ਉਹ ਲੱਖਾਂ ਵਾਲਾ ਕੀ ਮੈਟਰ ਹੁੰਦਾ?
ਉਹ ਬੜੇ ਵੱਡੇ ਮੈਟਰ ਆ ਬਈ, ਠੀਕ ਹੈ ਨਾ, ਉਹ ਕਦੇ ਸਪੈਸ਼ਲ ਵੀਡੀਓ ਬਣ ਜੂਗੀ, ਹੈ ਨਾ। ਲੱਖਾਂ ਦਾ ਫਿਰ ਐਂ ਬਹੁਤ ਕੁਛ ਹੋਈ ਜਾਂਦਾ ਗਾ, ਐਂ ਤਾਂ ਲੱਖ, ਹੈ ਨਾ, ਤੁਹਾਨੂੰ ਪਤਾ ਹੀ ਹੈ ਲੱਖਾਂ ਦੇ ਵਿੱਚ। ਹਾਂ,
ਬਿਲਕੁਲ ਸਹੀ ਗੱਲ ਹੈ। ਤੇ ਇੱਕ ਹੋਰ ਆਪਾਂ ਗੱਲ ਕਰਦੇ ਹਾਂ ਵੀ ਜਿੱਦਾਂ ਇਹਦਾ ਕ੍ਰਾਸ ਟਾਈਮ ਜਿਹੜਾ ਹੁੰਦਾ, ਉਹਦਾ ਆਪਾਂ ਨੂੰ ਕਿੱਦਾਂ ਜੱਜਮੈਂਟ ਕਰਨੀ ਪੈਂਦੀ ਹੈ ਨਵੇਂ ਬੰਦੇ ਲਈ?
ਨਵੇਂ ਬੰਦੇ ਲਈ ਬਾਈ ਜਿਵੇਂ ਮੰਨ ਲਓ ਜਿਹੜੀ ਸਟਾਰਟਿੰਗ ਦੇ ਵਿੱਚ ਕੀ ਹੈਗਾ, ਜਦੋਂ ਆਪਾਂ ਲੇਲੀ ਛੋਟੀ ਰੱਖਦੇ ਹਾਂ ਨਾ, ਲੇਲੀ 11-12 ਮਹੀਨੇ ਦੀ ਲੇਲੀ ਆਪਾਂ ਮੋਨੀ ਪਾ ਦਿੰਦੇ ਹਾਂ। ਮੋਨੀ ਦਾ ਮਤਲਬ ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹਦੀ ਜਿਹੜੀ ਜੱਤ ਆ ਉਹ ਕੱਟ ਦਿੰਦੇ ਆ, ਉਹ ਤੋਂ ਬਾਅਦ ਕ੍ਰਾਸ ਹੁੰਦੀ ਹੈ, ਠੀਕ ਆ। ਜ਼ਿਆਦਾਤਰ ਇਹੀ ਦੇਖਣ 'ਚ ਆਇਆ ਗਾ ਮੈਂ ਵੀ ਜਿੰਨਾ ਕੁ ਮੇਰਾ ਤਜਰਬਾ ਗਾ ਵੀ ਆਮ ਪਹਿਲਾਂ ਵੀ ਦੇਖੋ ਕਦੇ ਬੰਦਾ ਕੋਈ ਸਿੱਖਿਆ ਨਹੀਂ ਹੁੰਦਾ ਨਾ, ਹਰ ਇੱਕ ਬੰਦਾ ਸਿੱਖਦਾ ਰਹਿੰਦਾ ਗਾ, ਠੀਕ ਹੈ ਨਾ। ਮੇਰੀ ਤਾਂ ਪਹਿਲਾਂ ਤੋਂ ਹੀ ਆਦਤ ਆ, ਮੈਂ ਤਾਂ ਹਰ ਇੱਕ ਨੂੰ ਇਹ ਕਹਿਣਾ ਵੀ ਮੈਂ ਤਾਂ ਸਾਰਿਆਂ ਨਾਲੋਂ ਅਨਟ੍ਰੇਨਡ, ਠੀਕ ਹੈ ਨਾ। ਮੈਂ ਨਹੀਂ ਕਹਿੰਦਾ ਵੀ ਮੈਂ ਬਾਹਲਾ ਐਕਸਪਰਟ ਹਾਂ। ਮੈਂ ਜਿੰਨੇ ਵੀ ਮੰਨ ਲਓ ਆਈਡੀ ਵੀਰਾਂ ਨਾਲ ਗੱਲ ਕਰੀ, ਜਿਹੜੇ ਭੇਡਾਂ ਰੱਖਦੇ ਹੈਗੇ, ਉਹ ਕਹਿੰਦੇ ਵੀ ਇਹਦਾ ਸਿਸਟਮ ਇਹ ਹੁੰਦਾ, ਉਹ ਜੋ 11-12 ਮਹੀਨੇ ਦੀ ਹੋ ਜਾਂਦੀ, ਮੋਨੀ ਪਾ ਦਿਓ ਤੁਸੀਂ, ਮੋਨੀ ਤੋਂ ਬਾਅਦ ਕ੍ਰੋਸ ਹੋ ਜਾਂਦਾ। ਮੋਨੀ ਤੋਂ ਬਾਅਦ ਯਾਨੀ ਕਿ ਇਹਦੀ ਜਿਵੇਂ ਜੱਤ ਮੋਨ ਦਿੰਦੇ, ਉਹ ਤੋਂ ਬਾਅਦ ਇਹ ਕ੍ਰੋਸਿੰਗ ਦੇ ਸਹੀ ਟਾਈਮ 'ਤੇ ਆ ਜਾਂਦਾ। ਵੀ ਅਸੀਂ ਵੀ ਐਂ ਦੇਖਦੇ ਹੁੰਦੇ, ਕਈ ਵਾਰੀ ਕੁਛ ਕੁ ਲਿੱਸੀਆਂ ਵੀ ਰਹਿ ਜਾਂਦੀਆਂ, ਫਿਰ ਉਹਨੂੰ ਥੋੜ੍ਹਾ ਅਸੀਂ ਸਮਾਂ ਵਧਾ ਦਿੰਦੇ। ਊਂ ਜ਼ਿਆਦਾਤਰ ਮੈਂ ਦੇਖਿਆ ਵੀ 10-11 ਮਹੀਨਿਆਂ ਦੀ ਚਾਹੇ ਮੋਨੀ ਪਾਈਏ ਚਾਹੇ ਨਾ ਪਾਈਏ, ਇਹ ਕ੍ਰੋਸ ਹੋ ਜਾਂਦਾ।
ਇੱਕ ਹੋਰ ਗੱਲ ਜਦ ਚੇਤੇ ਆਈ ਮੇਰੇ ਨਾ, ਜਿੱਦਾਂ ਵੀ ਡਿਲੀਵਰੀ ਟਾਈਮ ਬੱਚੇ ਹੁੰਦੇ ਆ ਨਾ, ਤੇ ਬੱਕਰੀਆਂ ਦੇ ਵੀ ਬੱਚੇ ਹੁੰਦੇ ਆਗੇ, ਉਹਨਾਂ ਨੂੰ ਬਹੁਤ ਵਾਰੀ ਦੇਖਿਆ ਵੀ ਉਹ ਜਾਂ ਛੇਤੀ ਮਰ ਗਿਆ ਜਾਂ ਦੁੱਧ ਨਹੀਂ, ਦੁੱਧ ਪੀਣ ਦੀ ਘਾਟ ਰਹਿ ਗਈ। ਇਹਦੇ 'ਚ ਕੋਈ ਗੱਲਬਾਤ ਹੋਰ ਹੁੰਦੀ ਹੈ?
ਨਹੀਂ, ਇਹਦੇ ਵਿੱਚ ਦਿੱਕਤ ਨਹੀਂ ਆਈ ਬਾਈ ਕਦੇ ਵੀ ਸਾਨੂੰ। ਐਂ ਵੀ ਮੰਨ ਲਓ ਬੱਚੇ ਦੀ ਮੋਰਟੈਲਿਟੀ ਬਹੁਤ ਘੱਟ ਆ। ਘੱਟ ਕਿਵੇਂ? ਹੁਣ ਬੱਕਰੀ ਦਾ ਮੰਨ ਲਓ ਇੱਕ ਬੱਚਾ ਹੈਗਾ, ਇੱਕ ਬੱਕਰੀ ਥੱਲੇ 2 ਲੀਟਰ ਦੁੱਧ ਆ, ਇੱਕ ਥੱਲੇ 3 ਲੀਟਰ ਦੁੱਧ ਆ। ਆਪਣੇ ਵੀਰ ਕੀ ਕਰਦਾ, ਜਦੋਂ ਸੂਪੀ ਉਹ ਸਾਰਾ ਚੁੰਘਾਈ ਜਾਂਦਾ ਉਹਨਾਂ ਨੂੰ। ਜਿਹੜੀ ਹੁਣ ਮੰਨ ਲਓ ਜਿਵੇਂ ਯੂਨੀਵਰਸਿਟੀ ਮੁਤਾਬਕ ਵੀ ਕਿਲੋ ਭਾਰ ਨੂੰ, ਜਿਵੇਂ ਮੰਨ ਲਓ 2 ਕਿਲੋ ਭਾਰ ਹੈਗਾ ਤਾਂ 200 ਗ੍ਰਾਮ ਦੁੱਧ ਦੀ ਲੋੜ ਆ ਉਹਨੂੰ, ਜੇ 3 ਕਿਲੋ ਭਾਰ ਆ 300 ਗ੍ਰਾਮ ਦੁੱਧ ਦੀ ਲੋੜ ਆ। ਹੁਣ ਜਿਹੜੀ ਇਹਦੀ ਮੋਰਟੈਲਿਟੀ ਘੱਟ ਦਾ ਕਾਰਨ ਹੀ ਇਹ ਵੀ ਇਹ ਥੱਲੇ ਦੁੱਧ ਥੋੜ੍ਹਾ ਹੁੰਦਾ, ਠੀਕ ਹੈ ਨਾ। ਜਿੰਨਾ ਕੁ ਪੀਂਦਾ ਓਨਾ ਕੁ ਡਿਜ਼ੋਲਵ ਹੋ ਜਾਂਦਾ, ਜਿੰਨਾ ਕੁ ਪੀਂਦਾ ਡਿਜ਼ੋਲਵ ਹੋ ਜਾਂਦਾ, ਮੋਰਟੈਲਿਟੀ ਬਹੁਤ ਘੱਟ ਹੈ। ਕਦੇ ਐਡਜਸਟ ਕਰਨਾ।
ਐਡਜਸਟ ਕਰ ਲੈਂਦਾ ਉਹ।
ਹੁਣ ਜਿਹੜਾ ਆਪਾਂ ਬੱਕਰੀ ਦੇ ਬੱਚੇ ਨੂੰ ਸੁਬਾਹ ਸ਼ਾਮ ਚੁੰਘਾਉਣਾ, ਠੀਕ ਹੈ ਨਾ, ਕਿੱਥੇ ਬੱਚੇ ਨੇ ਸਾਰਾ ਦਿਨ ਚੁੰਘੀ ਜਾਣਾ, ਜਿੰਨਾ ਕੁ ਲਾ ਲਿਆ 10 20 ml ਲਾ ਲਿਆ, ਚੁੰਘ ਲਿਆ 10 20 ml, ਉਹਨੂੰ ਕਦੇ ਮੋਕ ਮਾਕ ਦੀ ਇਹੋ ਜਿਹੀ ਕਦੇ ਦਿੱਕਤ ਨਹੀਂ।
ਇੱਕ ਭੇਡ ਦੁੱਧ ਕਿੰਨਾ ਕੁ ਦੇ ਦਿੰਦੀ ਹੈ?
ਕਦੇ ਚੋਇਆ ਨਹੀਂ ਬਾਈ ਉਹ ਕਦੇ। ਹਾਂ, ਐਵੇਂ
ਕਿਉਂਕਿ ਤੁਸੀਂ ਦੁੱਧ ਪਰਪਸ ਲਈ ਕਹਿੰਦੇ ਵਰਤਦੇ।
ਨਹੀਂ, ਅਸੀਂ ਕਦੇ ਚੋਇਆ ਵੀ ਨਹੀਂ। ਮੈਂ ਤੁਹਾਨੂੰ ਝੂਠ ਮਾਰਦਾ ਵੀ ਅੱਧਾ ਲੀਟਰ ਦਿੰਦੀ ਆ ਜੀ, ਸਾਰੇ ਦਿਨ ਦਾ ਲੀਟਰ ਦਿੰਦੀ ਆ, ਉਹ ਕੰਮ ਨਹੀਂ।
ਤੇ ਦੂਜੀ ਗੱਲ ਹਨਾ, ਇਹਦੇ 'ਚ ਜਿਵੇਂ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬਹੁਤ ਚੱਲਦਾ, ਕਈ ਬੰਦੇ ਕੰਮ ਛੱਡ ਗਏ ਹਨਾ ਜੀ, ਉਹਦੇ 'ਚ ਕਾਰਨ ਇਹੀ ਰਿਹਾ ਕਿ ਮੇਰੇ ਨਾਲ ਠੱਗੀ ਵੱਜ ਗਈ ਜੀ, ਮੈਨੂੰ ਜ਼ਿਆਦਾ ਮਹਿੰਗਾ ਪਸ਼ੂ ਦਿੱਤਾ ਹਨਾ। ਤੇ ਇੱਦਾਂ ਤੋਂ ਬੰਦੇ ਨੂੰ ਕਿਵੇਂ ਬਚਣਾ ਚਾਹੀਦਾ, ਨਵੇਂ ਬੰਦੇ ਨੂੰ ਥੋੜ੍ਹਾ ਜਿਹਾ?
ਬਾਈ ਦੇਖੋ, ਪਹਿਲਾਂ ਨਾ ਕੇਰਾਂ ਮੈਂ ਵੀਡੀਓ ਪਾਈ ਸੀਗੀ, ਕਾਫੀ ਟਾਈਮ ਦੀ ਗੱਲ ਹੈ, ਇੱਕ ਚੈਨਲ ਵਾਲਿਆਂ ਨੇ ਪਾਈ ਸੀਗੀ ਵੀ ਲੱਖ ਰੁਪਏ ਦੀ ਬੱਕਰੀ ਲੈ ਕੇ ਵੀ ਬੰਦੇ ਨੂੰ ਕੀ ਬਚੂਗਾ, ਠੀਕ ਹੈ ਨਾ। ਉਦੋਂ ਬੰਦੇ ਵਿੱਚ ਬੰਦੇ ਨੇ ਬਹੁਤ ਰਾਏ ਲਾਇਆ ਸੀਗਾ ਵੀ ਤੂੰ ਬਾਈ ਉਲਟ ਬੋਲਦਾ ਹੁੰਦਾ, ਤੂੰ ਐਂ ਕਰਦਾ। ਦੇਖੋ, ਮੈਂ ਨਹੀਂ ਕਹਿੰਦਾ, ਮੈਂ ਐਂ ਉਦੋਂ ਇਹ ਵੀਡੀਓ ਦੇ ਵਿੱਚ ਪਤਾ ਕੀ ਬੋਲਿਆ ਸੀ ਉਹਦੇ ਵਿੱਚ, ਮੈਂ ਕਿਹਾ ਬਾਈ ਸਟਾਰਟਿੰਗ ਦੇ ਵਿੱਚ ਤੁਸੀਂ ਲੱਖ ਰੁਪਏ ਦੀ ਬੱਕਰੀ ਨਾ ਲਓ, ਸਟਾਰਟਿੰਗ ਦੇ ਵਿੱਚ ਤੁਸੀਂ ਥੋੜ੍ਹੇ ਮੁੱਲ ਦੀ ਬੱਕਰੀ ਲੈ ਲਓ, ਜਦੋਂ ਤੁਹਾਡਾ ਪ੍ਰੈਕਟੀਕਲ ਹੋ ਗਿਆ ਨਾ, ਉਦੋਂ ਬੇਸ਼ੱਕ ਤੁਸੀਂ 5 ਲੱਖ ਦੀ ਬੱਕਰੀ ਲਓ, ਠੀਕ ਹੈ।
ਠੀਕ ਹੈ,
ਉਹਦੇ ਵਿੱਚ ਕੀ ਗੱਲ ਆ, ਜਦੋਂ ਤੁਸੀਂ ਬਾਈ ਥੋੜ੍ਹੇ ਤੋਂ ਕੰਮ ਨੂੰ ਸਟਾਰਟ ਕਰੋ, ਤੁਸੀਂ ਹਮੇਸ਼ਾ ਕਾਮਯਾਬ ਹੋਵੋਗੇ, ਠੀਕ ਹੈ।
ਸਹੀ ਗੱਲ ਹੈ।
ਜੇ ਮੰਨ ਲਓ ਥੋੜ੍ਹੇ ਮੁੱਲ ਦੀਆਂ ਬੱਕਰੀਆਂ, ਜੇ ਲੱਖ ਦੇ ਵਿੱਚ ਤੁਸੀਂ 5 ਬੱਕਰੀਆਂ ਲੈ ਲਈਆਂ, ਜੇ ਰੱਬ ਨਾ ਕਰੇ ਇੱਕ ਅੱਧੀ ਬੱਕਰੀ ਨੂੰ 19 21 ਹੁੰਦੀ ਆ, ਜਿਹੜੀਆਂ ਤੁਹਾਡੇ ਪਿੱਛੇ 4 ਹੈਗੀਆਂ ਉਹ ਭਰਵਾਈ ਕਰਨਗੀਆਂ ਉਹਦੀਆਂ।
ਚੱਲ ਜਾਓਗੇ ਤੁਸੀਂ।
ਜੇ ਹੁਣ ਲੱਖ ਵਾਲੀ ਆਪਾਂ ਇੱਕ ਲੈ ਕੇ ਮਾਰ ਲਈ, ਫਿਰ ਪਿੱਛੇ ਕੀ ਰਹਿ ਗਿਆ? ਅੱਛਾ, ਉਹਦੇ ਵਿੱਚ ਕੀ ਹੈ, ਉਹਦੇ 'ਚ ਬਦਨਾਮ ਪਤਾ ਕਿਹਨੂੰ ਕਰਨ? ਨਾਲ ਤਾਂ ਆਪਦਾ ਕਦੇ ਵਾਸਤੇ ਕੋਈ ਬੰਦਾ ਆਪਦਾ ਕਸੂਰ ਨਹੀਂ ਮੰਨਦਾ, ਤੇ ਆਪਦੀ ਗਲਤੀ ਕਦੇ ਨਹੀਂ ਮੰਨਦਾ ਹੁੰਦਾ। ਉਹਦੇ ਵਿੱਚ ਕੀ ਕਹਿਣਾ, ਮੇਰੇ ਨਾਲ ਫਲਾਣੇ ਨੇ ਠੱਗੀ ਮਾਰ ਲਈ ਬਾਈ, ਮੈਨੂੰ ਲੱਖ ਰੁਪਏ ਦੀ ਬੱਕਰੀ ਦਿੱਤੀ ਤੇ ਬੱਕਰੀ ਘਰੇ ਆ ਕੇ ਮਰ ਗਈ। ਉਹਦੇ ਵਿੱਚ ਆਪ ਨਹੀਂ ਦੇਖਣਾ ਵੀ ਤੈਨੂੰ ਕਿਹੜਾ ਉਹਨੇ ਘਰੇ ਆ ਕੇ ਦਿੱਤੀ ਸੀਗੀ, ਉਹ ਤੇਰਾ ਵੀ ਕਸੂਰ ਆ, ਪਹਿਲਾਂ ਤੂੰ ਸਿੱਖਦਾ ਥੋੜ੍ਹੇ ਮੁੱਲ ਦੀਆਂ ਬੱਕਰੀਆਂ ਰੱਖ ਕੇ, ਜਦੋਂ ਤੈਨੂੰ ਸਾਂਭ ਸੰਭਾਲ ਆਏ ਦੀ ਬੇਸ਼ੱਕ ਤੁਸੀਂ 2 ਲੱਖ ਰੁਪਏ ਲੈ ਲਓ। ਪਰ ਮੈਂ ਸਟਾਰਟਿੰਗ ਦੇ ਵਿੱਚ ਹਰ ਪਹਿਲਾਂ ਵੀ ਕਹਿੰਦਾ ਆਇਆ, ਹੁਣ ਵੀ ਕਹਿਣਾ ਵੀ ਜਦੋਂ ਤੁਸੀਂ ਕੰਮ ਸਟਾਰਟ ਕਰਨਾ, ਕਿਹੜਾ 5-7 ਪਸ਼ੂ ਰੱਖੋ, ਥੋੜ੍ਹੇ ਮੁੱਲ ਦੇ ਰੱਖੋ। ਜਦੋਂ ਤੁਹਾਡਾ ਪ੍ਰੈਕਟੀਕਲ ਆ ਗਿਆ, ਬੇਸ਼ੱਕ ਜਦੋਂ 100 ਪਸ਼ੂ ਲੈ ਲਓ, ਉਹਦੇ ਵਿੱਚ ਕੀ ਆ ਤੁਸੀਂ ਕਾਮਯਾਬ ਹੋ ਜਾਓਗੇ। ਜਿਹੜੇ ਵੀਰ ਨੇ ਵੀ ਕੰਮ ਕਰਨਾ, ਚਾਹੇ ਭੇਡ ਦਾ ਚਾਹੇ ਬੱਕਰੀ ਦਾ, ਪਹਿਲਾਂ ਤਾਂ ਤੁਹਾਨੂੰ ਉਹਦੀ ਨਸਲ ਬਾਰੇ ਪਤਾ ਹੋਣਾ ਚਾਹੀਦਾ, ਦੂਜੇ ਨੰਬਰ 'ਤੇ ਤੁਹਾਨੂੰ ਉਹਦੀ ਸਾਂਭ ਸੰਭਾਲ ਵਾਸਤੇ ਬਾਰੇ ਪਤਾ ਹੋਣਾ ਚਾਹੀਦਾ, ਤੀਜੇ ਨੰਬਰ 'ਤੇ ਉਹ ਕੀ ਖਾਂਦੀ ਆ ਕੀ ਪੀਂਦੀ ਆ ਉਹਦੇ ਬਾਰੇ ਪਤਾ ਹੋਣਾ ਚਾਹੀਦਾ, ਚੌਥੇ ਨੰਬਰ 'ਤੇ ਮੇਨ ਉਮਰ ਦਾ ਪਤਾ ਹੋਣਾ ਚਾਹੀਦਾ ਵੀ ਬੱਕਰੀ ਜਿਹੜੀ ਜਾਂ ਭੇਡ ਆਪਾਂ ਲੈ ਰਹੇ ਹਾਂ ਕਿੰਨੇ ਦੰਦ ਦੀ, ਕਿੰਨੀ ਉਮਰ ਹੋ ਗਈ, ਠੀਕ ਹੈ ਨਾ। ਉਦੋਂ ਅੱਗੇ ਆ ਗਿਆ ਬਾਈ ਮੁੱਲ। ਜ਼ਿਆਦਾਤਰ ਜਿੰਨੇ ਵੀ ਫਾਰਮ ਫੇਲ ਹੋਏ ਉਹਨਾਂ ਨੂੰ ਮੁੱਲ ਨਹੀਂ ਤੈਅ ਕਰਨਾ ਆਇਆ, ਕਿਉਂਕਿ 20,000 ਦੀ ਬੱਕਰੀ ਹੁੰਦੀ ਆ, 45,000 ਦੀ ਦੇਤੀ ਅਗਲੇ ਨੇ, ਅਗਲੇ ਨੇ ਤਾਂ ਦੇਣੀ ਆ ਜਦੋਂ ਵੇਚਣੀ ਆ।
ਠੀਕ ਹੈ, ਲੈਣ ਵਾਲੇ ਨੇ ਦੇਖਣਾ।
ਹਾਂ, ਲੈਣਾ ਦੇਖਣਾ, ਮੁੜ ਕੇ 20 ਦੀ ਵਿਕਦੀ ਆ, ਫੇਰ ਵੀਡੀਓ ਪਾਉਣੀ ਹੈਗੀ ਵੀ ਬਾਈ ਯਾਰ ਮੈਂ 45,000 ਦੀ ਲਿਆਇਆ ਸੀ, ਹੁਣ 20 ਦੀ ਵਿਕਦੀ ਆ, ਤੇ ਹੁਣ ਦੱਸੋ ਮੇਰੇ ਨਾਲ ਇੰਨਾ ਘਾਟਾ ਹੋ ਗਿਆ। ਘਾਟਾ ਤੇਰੀ ਕਾਹਲੀ ਕਾਰਨ ਹੋਇਆ। ਜੇ ਤੂੰ ਉਹਨੂੰ ਸਿੱਖਦਾ, ਹੁਣ ਤੈਨੂੰ ਪਤਾ ਲੱਗਦਾ ਵੀ ਯਾਰ ਇੰਨੇ ਕੁ ਦੀ ਬੱਕਰੀ ਦਾ ਮੁੱਲ ਆ ਗਿਆ, ਅਗਲੇ ਨੇ 45 ਮੰਗਿਆ, ਤੂੰ 20 ਲੈ ਕੇ ਲਿਆਤੀ ਹੁੰਦੀ, ਤੈਨੂੰ ਕਦੇ ਘਾਟਾ ਨਹੀਂ ਪੈਣਾ। ਦੂਜੇ ਨੰਬਰ 'ਤੇ ਮੈਂ ਥੋੜ੍ਹੀ ਜਿਹੀ ਮੇਰੇ ਵੀਰਾਂ ਨੂੰ ਵੀ ਅਪੀਲ ਕਰਦਾ, ਇਹਦੇ ਵਿੱਚ ਸਾਰੇ ਨਹੀਂ ਮਾੜੇ ਹੁੰਦੇ, ਕੁਛ ਕੁ ਪਰਸੈਂਟ ਹੈਗੇ ਜਿਹੜੀ 20 ਵਾਲੀ 45 'ਚ ਵੀ ਲਾਉਂਦੇ ਆ।
ਮਾੜੀ ਗੱਲ ਹੈ।
ਹਾਂ, ਪਰ ਗੱਲ ਕੀ ਆ, ਆਪਾਂ ਇਹ ਸਾਰੀ ਉਮਰ ਲਈ ਕਰਨਾ ਗਾ, ਠੀਕ ਹੈ ਨਾ। ਇਹ ਤਾਂ ਹੈ ਨਹੀਂ ਵੀ ਇਹ ਮਹੀਨਾ 2 ਮਹੀਨੇ ਵਾਲੇ ਕੰਮ ਆਗਾ ਆਪਣਾ। ਜੇ ਆਪਾਂ ਅੱਜ ਇਹ ਸਿਆਣਿਆਂ ਦੀ ਕਹਾਵਤ ਆ ਗਈ, ਜੇ ਤੁਹਾਡੇ ਕੋਲੇ ਕੋਈ ਮੰਨ ਲਓ ਗਾਹਕ ਆਉਂਦਾ ਨਾ, ਉਹਦਾ ਗਲ ਨਾ ਘੁੱਟੋ, ਉਹਨੂੰ ਸਹਿਕਦਾ ਰੱਖੋ, ਉਹ ਦੁਬਾਰੇ ਵੀ ਆਊ, ਜੋ ਇੱਕ ਵਾਰੀ ਗਲ ਘੁੱਟਦਾ ਦੁਬਾਰੇ ਨਹੀਂ ਆਊਗਾ। ਹਾਂ, ਜੇ ਤੁਸੀਂ ਉਹਨੂੰ ਅੱਜ 5 ਕਮਾਉਣੇ ਹੋ, ਅਗਲੀ ਵਾਰ ਨੂੰ ਪਤਾ ਨਹੀਂ ਕਿੰਨੇ ਕਿੰਨੇ ਕਮਾ ਕੇ ਦੇ ਕੇ ਆਊ। ਜੇ ਇਕੱਠੀ 50 ਕਮਾ ਲਏ, ਉਹਦੇ ਕੋਲ ਪੱਲੇ ਕੱਖ ਨਹੀਂ ਰਹਿਣਾ, ਤੁਹਾਡੇ ਕੋਲ ਲੈ ਕੇ ਕੀ ਜਾਊਗਾ ਦੁਬਾਰੇ। ਇਹ ਚੀਜ਼ ਆ ਬਾਈ। ਕੁਛ ਕੁ ਤਾਂ ਲੋਕ ਥੋੜ੍ਹੀ ਕਾਹਲੀ ਕਰ ਗਏ ਫਾਰਮ ਦੇਖੋ ਦੇਖ ਸੋਸ਼ਲ ਮੀਡੀਆ 'ਤੇ ਜੋ ਦੇਖ ਲਿਆ ਵੀ ਫਲਾਨੇ ਨੇ 35,000 ਦਾ ਬੱਕਰਾ ਵੇਚਤਾ, ਫਲਾਨੇ ਨੇ 2 ਲੱਖ ਦੀ ਬੱਕਰੀ ਵੇਚਤੀ। ਇਹਦੇ ਵਿੱਚ ਗੱਲ ਇਹ ਆ ਬਾਈ, ਵੇਖੋ ਹੁਣ ਤੁਸੀਂ ਮੇਰੇ 'ਤੇ ਲਾ ਲਓ, ਮੈਨੂੰ ਇੰਨਾ ਚਿਰ ਹੋਇਆ ਕੰਮ ਕਰਦੇ ਨੂੰ, ਜੇ ਮੈਂ ਕੋਈ ਚੰਗੇ ਮੁੱਲ ਦਾ ਜਾਨਵਰ ਵੇਚੂੰਗਾ, ਪਰ ਅਗਲੇ ਨੇ ਇਹ ਤਾਂ ਨਹੀਂ ਦੇਖਣਾ ਵੀ ਇਹਨੂੰ ਮੱਥਾ ਮਾਰਦੇ ਨੂੰ ਵੀ 15 ਸਾਲ ਹੋ ਗਏ।
ਸਹੀ ਗੱਲ ਹੈ।
ਉਹਨੇ ਇਹ ਗੱਲ ਕਹਿਣੀ ਆ ਵੀ ਯਾਰ ਉਹਨੇ ਤਾਂ ਲੱਖ ਰੁਪਏ ਦੀ ਬੱਕਰੀ ਵੇਚਤੀ, ਆਪਾਂ ਵੀ ਆ ਛੱਡੋ ਪਰੇ ਗਾਈਆਂ ਮੱਝਾਂ ਤੋਂ ਕੀ ਲੈਣਾ, ਵੀ ਲੱਖ ਰੁਪਏ ਦੀ ਬੱਕਰੀ ਵੇਚਦੇ ਆਪਾਂ ਵੀ ਲਿਆਓ। ਪਰ ਉਹਨੇ ਇਹ ਤਾਂ ਨਹੀਂ ਦੇਖਿਆ ਮੇਰੀ ਮਿਹਨਤ ਕਿੰਨੇ ਚਿਰ ਦੀ ਹੈ। ਕੋਈ ਬੰਦਾ ਕਿਸੇ ਦਾ ਸਟਰਗਲ ਨਹੀਂ ਦੇਖਦਾ ਹੁੰਦਾ, ਬਸ ਇਹ ਗੱਲ ਦੇਖ ਲੈਂਦਾ ਵੀ ਇਹਨੇ ਕਮਾਈ ਇੰਨੀ ਕਿਵੇਂ ਕੀਤੀ। ਜਦੋਂ ਆਪਾਂ ਮਿਹਨਤ ਕਰਾਂਗੇ ਉਹਦੇ ਵਿੱਚ ਪਰਮਾਤਮਾ ਦਾ ਵਾਸਾ ਹੁੰਦਾ ਹੈ, ਠੀਕ ਹੈ ਨਾ। ਜੇ ਸੱਚੀ ਸੁੱਚੀ ਤੁਸੀਂ ਕਿਰਤ ਕਰੋਗੇ ਨਾ, ਉਹਨੇ ਤੁਹਾਨੂੰ ਫਲ ਦੇਣਾ ਹੀ ਦੇਣਾ। ਪਰ ਮੈਂ ਫਿਰ ਵੀ ਹੱਥ ਜੋੜ ਕੇ ਨਵੇਂ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਕੋਈ ਮਾਲ ਲੈਣਾ ਗਾ, ਪਹਿਲਾਂ ਥੋੜ੍ਹਾ ਜਿਹਾ ਸੋਚ ਸਮਝ ਕੇ ਲਓ, ਕਾਹਲੀ ਨਾ ਕਰੋ। ਕਿਉਂਕਿ ਜੇ ਮੰਨ ਲਓ ਅੱਜ ਆਹ ਮੁੰਡੇ 'ਤੇ ਲਾ ਲਓ, ਇਹਨਾਂ ਦੀ 35 ਸਾਲ ਦੀ ਉਮਰ ਹੋ ਗਈ, ਜੇ ਸਾਲ ਲੇਟ ਕਰੂ ਫਿਰ ਕੀ ਹੋ ਜੂ? ਪਹਿਲਾਂ ਹੀ 35 ਸਾਲ ਦਾ ਹੋ ਹੀ ਗਿਆ, ਬੇਰੁਜ਼ਗਾਰ ਤੁਰਿਆ ਫਿਰਦਾ। ਜੇ ਸਾਲ 6 ਮਹੀਨੇ ਤੇ ਸਰਚ ਕਰਕੇ ਕਰੂਗਾ, ਉਹੀ ਤਾਂ ਲੱਖ ਰੁਪਇਆ ਬਚੂਗਾ। ਲੱਖ ਰੁਪਇਆ ਕਮਾ ਨਹੀਂ ਸਕਦਾ, ਲਾਸ 'ਚ ਜਾਊਗਾ ਜੇ ਨਾ ਸਰਚ ਕਰੂਗਾ। ਕੋਈ ਵੀ ਆ ਕੰਮ ਜੇ ਸਿੱਖ ਕੇ ਕਰੋਗੇ ਤੁਸੀਂ ਤਾਂ ਕਾਮਯਾਬ ਹੋਵੋਗੇ। ਜਿਹੜਾ ਤੁਸੀਂ ਅਨਟ੍ਰੇਨਡ ਕੰਮ ਕਰੋਗੇ, ਨਾਲੇ ਤਾਂ ਫੇਲ ਹੋਵੋਗੇ, ਨਾਲੇ ਆਪਦੀ ਬਦਨਾਮੀ, ਅਗਲੇ ਤਾਂ ਤੁਸੀਂ ਕਰਨੀ ਕਰਨੀ ਜੋ ਲਿਆਓਗੇ ਉਹਨੇ ਤਾਂ ਵੇਚਣੀ ਵੇਚਣੀ ਹੈ। ਨਾਲੇ ਬਾਕੀ ਜਿਹਨੇ ਵੱਧ ਮੁੱਲ ਲਾਤਾ ਉਹਨੇ ਕਹਿਣਾ ਬਾਈ ਮੈਂ ਕਿਹੜਾ ਤੈਨੂੰ ਸੱਦਿਆ ਸੀ, ਲੈ ਕੇ ਤਾਂ ਤੂੰ ਹੀ ਆ। ਪਰ ਇਹ ਗੱਲ ਮੈਂ ਮੰਨਦਾ ਗਾ ਵੀ ਧੋਖਾਧੜੀ ਲੋਕਾਂ ਨਾਲ ਹੋਈ ਬਹੁਤ।
ਇਹ ਗੱਲ ਹੈਗੀ ਆ, ਲੋਕਾਂ ਨੇ ਫੰਡਰ ਬੱਕਰੀਆਂ ਗੱਭਣ ਦੇ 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 ਵੇਚੀਆਂ ਗਈਆਂ। ਲੋਕਾਂ ਦੇ ਬਥੇਰਿਆਂ ਦੇ ਫੋਨ ਆਉਂਦੇ ਆ, ਬਾਈ ਯਾਰ ਮੈਨੂੰ 5 ਬੱਕਰੀਆਂ ਉਹਨਾਂ ਨੇ ਗੱਭਣ ਕਿਹਾ ਸੀ, ਹੁਣ ਫੰਡਰ ਨਿਕਲ ਗਈਆਂ, ਕੀ ਕਰੀਏ ਹੁਣ? ਉਹ ਕਹਿੰਦਾ ਮੈਂ ਤਾਂ ਉਦੋਂ ਗੱਭਣ ਸੀਗੀਆਂ, ਤੁਹਾਡੇ ਫਲ ਛੱਡ। ਇਹ ਜੀ ਗੱਲ ਆ ਬਾਈ, ਕਿੱਥੇ ਦਾ ਤੁਸੀਂ ਮੰਨ ਲਓ ਅੱਜ ਆਪਣੇ ਕੋਲੇ 5 ਬੱਕਰੀਆਂ ਲੈਣ ਆਇਆ ਬੰਦਾ, ਉਹਨੂੰ ਆਪਾਂ ਕਾਮਯਾਬ ਕਰਾਂਗੇ, ਉਹ 50 ਲੈ ਕੇ ਜਾਊਗਾ, ਠੀਕ ਹੈ ਨਾ। ਜੇ ਆਪਾਂ 5 'ਚ ਹੀ ਉਹਨੂੰ ਰਗੜ ਤਾਂ ਮੁੜ ਕੇ ਕਿੱਥੋਂ ਲਊਗਾ, ਨਾਲੇ ਉਹ 10 ਬੰਦਿਆਂ ਨੂੰ ਦੱਸੂਗਾ। ਹੁਣ ਜ਼ਿਆਦਾਤਰ ਤੁਸੀਂ ਆਪ ਹੀ ਇਹ ਸਰਚ ਕਰੀ ਹੈ ਵੀ ਵਿੱਚ ਬੰਦੇ ਕਹਿ ਦਿੰਦੇ ਆ ਵੀ ਯਾਰ ਬੱਕਰੀ 'ਚ ਕੁਛ ਨਹੀਂ, ਕੁਛ ਦਾ ਕਾਰਨ ਇਹ ਹੈਗਾ ਬਈ ਉਹ ਉਹਨਾਂ ਨਾਲ ਠੱਗੀ ਹੋਈ ਹੈ, ਠੀਕ ਹੈ ਨਾ, ਉਹਨਾਂ ਨਾਲ ਠੱਗੀ ਹੋਈ ਆ। ਉੱਥੇ ਗੱਲ ਕੀ ਆ, ਇਹ ਗੱਲ ਨਹੀਂ ਵੀ ਉਹਨਾਂ ਦਾ ਕਸੂਰ ਨਹੀਂ, ਕਸੂਰ ਉਹਨਾਂ ਦਾ ਵੀ ਆ, ਜਦੋਂ ਉਹਨਾਂ ਨੂੰ ਪੂਰਾ ਪ੍ਰੋਪਰ ਰੇਟ ਦਾ ਨਹੀਂ ਪਤਾ ਸੀ, ਉਹ ਫਿਰ ਬਾਈ ਕਿਉਂ ਲੈਤੀਆਂ ਤੁਸੀਂ? ਜੇ ਲੈਤੀਆਂ ਸੀ 2 ਸਾਲ ਰੁਕਦੇ, 2 ਸਾਲ ਰੁਕ ਕੇ ਹੌਲੀ ਹੌਲੀ ਜਿਹੋ ਜਿਹਾ ਘਾਟਾ ਸੀ ਪੂਰਾ ਕਰਦੇ। ਇੱਕ ਸਿਸਟਮ ਇਹ ਹੈਗਾ, ਮੈਂ ਬਾਹਲਿਆਂ ਨੇ ਦੇਖਿਆ, ਬਾਹਲੇ ਵੀਰਾਂ ਦੇ ਫੋਨ ਆਉਂਦੇ ਆ, ਬਾਈ ਅਸੀਂ ਫਾਰਮ ਕਰਨਾ, ਜੇ ਅਸੀਂ 2 ਲੱਖ ਰੁਪਈਆ ਲਾਵਾਂਗੇ ਤਾਂ ਕਿੰਨੇ ਬਣ ਜਾਣਗੇ? ਐਡੀ ਛੇਤੀ ਨਹੀਂ ਬਣਦੇ, ਠੀਕ ਹੈ ਨਾ। ਇਹ ਕੋਈ ਇਹ ਤਾਂ ਹੈ ਨਹੀਂ ਵੀ 2 ਲੱਖ ਲਾਤਾ ਰਾਤੇ ਰਾਤ ਹੋ ਕੋਈ 4 ਬਣਾ ਦੂਗੀ। ਇਹ ਕੋਈ ਵੀ ਕੰਮ ਨੂੰ ਟਾਈਮ ਲੱਗਦਾ, ਥੋੜ੍ਹਾ ਜਿਹਾ ਧੀਰਜ ਨਾਲ ਕਰੋਗੇ ਤਾਂ ਸਾਰਾ ਕੁਝ। ਹਾਂ, ਐਡੀ ਛੇਤੀ ਨਹੀਂ, ਇਹ ਗੱਲ ਨਹੀਂ ਵੀ ਤੁਸੀਂ ਆਖੋ ਮੈਂ ਲੱਖ ਲਾਤਾ ਤਾਂ ਸਾਲ ਦੇ ਵਿੱਚ 5 ਲੱਖ ਹੋ ਜੂ। ਦੇਖੋ ਮੈਨੂੰ ਤਾਂ ਨਹੀਂ ਲੱਗਦਾ ਵੀ ਐਡੀ ਛੇਤੀ 5 ਲੱਖ ਹੋ ਜੂਗਾ, ਪਰ ਕੁਛ ਕੁ ਮੈਂ ਥੋੜ੍ਹਾ ਜਿਹਾ ਵੀਰਾਂ ਨੂੰ ਵੀ ਕਹਿਣਾ ਹੁੰਦਾ, ਵੀਡੀਓ ਵਾਲਿਆਂ ਨੂੰ ਵੀ ਗੁਰੇਜ਼ ਕਰਿਆ ਕਰੋ, ਥੋੜ੍ਹਾ ਸਾਫ਼ ਸੁਥਰੀ ਜੇ ਕਮਾਈ ਦੀ ਦੱਸ ਦਿਓ ਨਾ, ਅਗਲਾ ਸੌਖਾ ਰਹਿੰਦਾ, ਠੀਕ ਹੈ ਨਾ। ਕਮਾਈ ਹੋਣੀ ਆ 10 ਲੱਖ ਦੀ, ਦੱਸਣੀ 20 ਲੱਖ ਦੀ, ਉਹ ਵੀ ਗਲਤ ਗੱਲ। ਹਾਂ, ਉਹ ਫਿਰ ਅਗਲਾ ਪ੍ਰੈਸ਼ਰ ਵੀ ਗੁੰਮਰਾਹ ਵੀ ਹੋ ਜਾਂਦਾ ਅਗਲਾ।
ਉਹਦੇ ਪ੍ਰੈਸ਼ਰ 'ਚ ਵੀ ਆ ਜਾਂਦੇ ਨੇ ਬਹੁਤ।
ਅਗਲਾ ਕਹਿੰਦਾ ਬਾਈ ਨੇ 20 ਲੱਖ ਦੀ ਕਮਾਈ ਕਰ ਲਈ। ਮੈਂ ਕਈ ਵਾਰੀ ਸਰਚ ਵੀ ਕੀਤਾ ਵੀ ਤੁਹਾਡੇ ਵੀ ਚੈਨਲ ਵਾਲੇ ਜਿੰਨੇ ਵੀਰ ਵੀ ਹੈਗੇ ਆਖਣਗੇ ਬਾਈ ਨੇ 20 ਲੱਖ ਦੀ ਕਮਾਈ ਕਰ ਲਈ, ਪਰ ਯਾਰ ਤੁਸੀਂ ਇੰਨਾ ਤਾਂ ਦੱਸ ਦਿਓ ਵੀ ਬਾਈ ਨੇ ਖਵਾਇਆ ਕਿੰਨਾ ਗਾ।
ਕੀ ਕੀਤਾ ਉਹਨੇ?
ਹਾਂ, ਉਹਨੇ ਖਵਾਇਆ ਵੀ ਹੋਊਗਾ ਕਿ ਇਕੱਲਾ 20 ਕਮਾ ਲਿਆ? ਜੇ ਅਸਾਂ ਉਹਨੇ 17 ਲੱਖ ਦਾ ਖਵਾਤਾ, 20 ਕਮਾਇਆ, ਬਚਤਾ ਫਿਰ 3 ਹੀ ਗਿਆ। ਇਹ ਕਿਉਂ ਨਹੀਂ ਦੱਸਦੇ ਤੁਸੀਂ? ਇਕੱਲੀ ਕਮਾਈ ਹਰ ਇੱਕ ਬੰਦਾ ਦੱਸਦਾ, ਜਿੰਨੇ ਵੀ ਬੱਕਰੀ ਪਾਲਕ ਹੈਗੇ, ਕਦੇ ਕਿਸੇ ਨੇ ਇਹ ਨਹੀਂ ਦੱਸਿਆ ਵੀ ਯਾਰ ਮੈਂ ਬਚਤ ਕਿੰਨੀ ਕੀਤੀ। ਮੈਂ ਇਹ ਗੱਲ ਕਹਿਣਾ ਹੁੰਦਾ ਵੀ ਦੇਖੋ ਬਹੁਤ ਵਧੀਆ ਆਪਣਾ ਕੰਮ ਆ, ਸਾਫ਼ ਸੁਥਰਾ ਕੰਮ ਕਰਾਂਗੇ ਨਾ, ਇਹਨੇ ਬੜਾ ਲੰਬਾ ਟਾਈਮ ਚੱਲਣਾ। ਹੁਣ ਅੱਜ ਦੀ ਘੜੀ ਪੂਰਾ ਵਧੀਆ ਕੰਮ ਆ ਗਿਆ, ਹਰ ਇੱਕ ਬੰਦਾ ਇਹਨੂੰ ਭੱਜ ਕੇ ਪੈਂਦਾ ਹੈਗਾ, ਹਰ ਇੱਕ ਬੰਦਾ ਕਰਨ ਚਾਹੁਣ ਦਾ ਮਤਲਬ ਇਹ ਵੀ ਬੇਰੁਜ਼ਗਾਰੀ ਬਹੁਤ ਆ ਬਈ, ਠੀਕ ਹੈ ਨਾ। ਬੇਰੁਜ਼ਗਾਰੀ ਕਰਕੇ ਹਰ ਇੱਕ ਬੰਦਾ ਕਹਿੰਦਾ ਯਾਰ ਮੈਂ ਕਰਾਂ, ਪਰ ਗੱਲ ਇਹ ਆ ਵੀ ਜੇ ਆਪਾਂ ਇਹਨਾਂ ਦੇ ਨਾਲ ਜਿਵੇਂ ਨਵੇਂ ਬੰਦਿਆਂ ਨੂੰ ਚੱਕਾਂਗੇ ਨਾ ਆਪਾਂ, ਤਾਂ ਉਹ ਚੰਗੀ ਗੱਲ ਹੈਗੀ, ਉਹ 4 ਬੰਦੇ ਨੂੰ ਹੋਰ ਦੱਸਣਗੇ ਜੋ ਕਾਮਯਾਬ ਹੋਣ। ਜੇ ਆਪਾਂ ਨਵੇਂ ਬੰਦੇ ਨੂੰ ਛੱਡਤਾ, ਠੀਕ ਹੈ ਨਾ, ਫਿਰ ਤਾਂ ਤੁਹਾਨੂੰ ਪਤਾ ਹੀ ਵੀ ਉਹ ਇੱਕ ਬੰਦਾ ਫੇਲ ਹੋਇਆ ਸਾਰੇ ਪਿੰਡ ਨੂੰ ਦੱਸਦਾ ਹੁੰਦਾ ਵਾ ਵੀ ਯਾਰ ਇਹਦੇ ਵਿੱਚ ਕੁਛ ਨਹੀਂ। ਇਹ ਆਮ ਗੱਲ ਆ। ਵਿੱਚ ਬੰਦੇ ਹੈਗੇ ਸਾਡੇ ਬੱਕਰੀ ਪਾਲਕ ਵੀ ਬਥੇਰੇ ਹੈਗੇ, ਜਿਹੜੇ ਬੰਦੇ ਵੀ ਇਹ ਗੱਲ ਕਹਿੰਦੇ ਆ ਵੀ ਆਪਾਂ ਟਣਕਾ ਕੇ ਮੇਮਣਾ ਵੇਚਣਾ, ਟਣਕਾ ਕੇ ਬੱਕਰੀ ਵੇਚਣੀ ਆ, ਜੇ ਕੋਈ ਦਿੱਕਤ ਹੋਈ ਬਾਈ ਆਪਾਂ ਨੂੰ ਵਾਪਸ ਕਰ ਜੀ। ਉਹ ਬੰਦੇ ਹੈਗੇ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ। ਇਹ ਗੱਲ ਨਹੀਂ, ਫੀਲਡ ਹਰ ਇੱਕ ਹੀ ਆ ਬਾਈ। ਜਿਵੇਂ ਮੰਨ ਲਓ ਹੁਣ ਤੁਸੀਂ ਡੌਗ ਸ਼ੋਅ 'ਤੇ ਜਾਣਾ ਜਾਂ ਇੱਧਰ ਇਹ ਕਰਦੇ ਹੋਗੇ, ਇਹ ਫੀਲਡ ਦੇ ਵਿੱਚ ਕਿਹੜਾ ਹੈ, ਸਾਰੇ ਫੀਲਡਾਂ ਦੇ ਵਿੱਚ ਹੀ ਹੁੰਦਾ ਬੰਦੇ ਹਰ ਇੱਕ। ਮੰਨ ਲਓ ਆਪਣੇ ਕਹਾਵਤ ਹੈ ਜੀ, ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀ। ਮੈਂ ਇਹ ਨਹੀਂ ਗੱਲ ਕਹਿੰਦਾ ਵੀ ਸਾਰੇ ਮਾੜੇ ਆ, ਮੈਂ ਇਹ ਨਹੀਂ ਗੱਲ ਕਹਿੰਦਾ ਵੀ ਸਾਰੇ ਚੰਗੇ ਆ, ਠੀਕ ਹੈ, ਇਹਦੇ ਵਿੱਚ ਚੰਗੇ ਮਾੜੇ ਹੁੰਦੇ ਆ। ਪਰ ਮੈਂ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਗਾ ਵੀ ਬਾਈ ਇਹ ਆਪਣਾ ਕੰਮ ਆ, ਜਿਹਨੂੰ ਆਪਾਂ ਬਚਾਵਾਂਗੇ, ਕਿਸੇ ਨੂੰ ਚੰਗੇ ਢੰਗ ਤਰੀਕੇ ਨਾਲ ਕਰਾਵਾਂਗੇ ਕੰਮ ਨੂੰ, ਅਗਲਾ ਉੱਠੂਗਾ ਤਾਂ ਫਿਰ ਆਪਣਾ ਕੰਮ ਹੀ ਵਧੂਗਾ, ਘਟਦਾ ਤਾਂ ਹੈ। ਜੇ ਆਪਾਂ ਕਹਿੰਦੇ ਵੀ ਆ ਗਿਆ ਯਾਰ ਇਹਨੂੰ 20 ਵਾਲੀ 45 ਠੋਕ ਦੇ, ਉਦੋਂ ਬਾਅਦ ਬਸ ਤੁਹਾਨੂੰ ਪਤਾ ਕਹਿੰਦੇ ਹੁੰਦੇ ਆ ਬਾਈ ਇੱਕ ਬੰਦਾ ਖਤਮ ਹੋਇਆ ਵਾ ਨਾ ਕਿਸੇ ਬਿਜ਼ਨਸ 'ਚੋਂ, ਉਹ ਹਰ ਇੱਕ ਬੰਦੇ ਨੂੰ ਦੱਸਦਾ ਫਿਰਦਾ ਵੀ ਇਹ ਕੰਮ ਨਾ ਕਰ ਲਈ, ਮੈਂ ਤਾਂ ਇੰਨੇ ਰੁਪਏ ਲਾਏ।
ਇਹ ਚੀਜ਼।
2 ਮਿੰਟ ਪਹਿਲਾਂ ਤੁਸੀਂ ਗੱਲ ਕੀਤੀ ਸੀ ਮੁੱਲ ਤੇ ਉਮਰ ਦੀ, ਕਿਵੇਂ ਪਤਾ ਲਾਵੇ ਨਵਾਂ ਬੰਦਾ ਵੀ ਇਹ ਇੰਨੇ ਕੁ ਮੁੱਲ ਦੀ ਹੈ, ਕਿਵੇਂ ਜੱਜ ਕਰੇ ਉਹਨੂੰ? ਤੇ ਦੂਜੀ ਗੱਲ ਦੱਸੋ ਵੀ ਉਮਰ ਨੂੰ ਕਿਵੇਂ ਜੱਜ ਕੀਤਾ ਜਾ ਸਕਦਾ ਜਾਨਵਰ?
ਬਾਈ ਜਿਵੇਂ ਆਪਾਂ ਹਰ ਇੱਕ ਬੰਦਾ ਕਹਿੰਦਾ ਤੁਸੀਂ ਪ੍ਰੈਕਟੀਕਲ ਕਰੋ, ਜਿੰਨੇ ਵਿਸਾਖੀ ਤੁਸੀਂ ਟ੍ਰੇਨਿੰਗ ਲੈਂਦੇ ਹੋ ਉਹਦੇ ਵਿੱਚ ਸਪੈਸ਼ਲ ਲਿਖਿਆ ਹੋਇਆ ਥਿਉਰੀ ਤੇ ਪ੍ਰੈਕਟੀਕਲ। ਪ੍ਰੈਕਟੀਕਲ ਦਾ ਮਤਲਬ ਕੀ ਹੈ? ਸੋ ਹਾਂ, ਆਪ ਕਰਕੇ ਜਦੋਂ ਤੁਸੀਂ ਆਪ ਕਰੋਗੇ, 5-7 ਬੱਕਰੀਆਂ 5-7 ਭੇਡਾਂ ਰੱਖੋਗੇ, ਇੱਕ ਦੋ ਉਹਦੇ ਵਿੱਚੋਂ ਵੇਚੋਗੇ, ਇੱਕ ਦੋ ਖਰੀਦੋਗੇ, ਫਿਰ ਤੁਹਾਡਾ ਉਹ ਪ੍ਰੈਕਟੀਕਲ ਉਹੀ ਹੋ ਗਿਆ ਨਾ, ਤੁਹਾਨੂੰ ਉੱਥੇ ਪਤਾ ਲੱਗਣਾ ਵੀ ਯਾਰ ਮੈਂ ਕਿੰਨੇ ਕੁ ਦਾ ਇਹਦਾ ਮੇਮਣਾ ਵੇਚਿਆ, ਕਿੰਨੇ ਕੁ ਦੀ ਮੇਰੀ ਉੱਥੋਂ ਲਿਆਤੀ ਬੱਕਰੀ ਵਿਕੀ ਹੈਗੀ ਤੇ ਕਿੰਨੇ ਕੁ ਦੀ ਮੈਨੂੰ ਦੁਬਾਰੇ ਜਿਹੜੀ ਇੱਕ ਦੋ ਲੈਤੀਆਂ ਆਈਆਂ। ਫਿਰ ਤੁਹਾਨੂੰ ਪਤਾ ਲੱਗਦਾ। ਜਿਹੜੀ ਦੰਦਾਂ ਦੀ ਗੱਲ ਹੋ ਗਈ, ਉਹ ਮੰਨ ਲਓ 14 ਤੋਂ ਲੈ ਕੇ 16 ਮਹੀਨਿਆਂ ਤੱਕ 2 ਦੰਦ, 2 ਸਾਲਾਂ ਤੱਕ 4 ਦੰਦ, 3 ਸਾਲਾਂ ਤੱਕ 6 ਦੰਦ, 4 ਸਾਲਾਂ ਤੱਕ 8 ਦੰਦ, ਠੀਕ ਹੈ ਨਾ। ਇਹਦੇ ਵਿੱਚੋਂ ਇੱਕ ਦੋ ਮਹੀਨਾ ਇੱਧਰ 19 ਇੱਕੀ ਹੋ ਜਾਂਦੀ ਹੈਗੀ, ਇਹ ਇਹਦਾ ਪ੍ਰੋਸੈਸ ਹੈਗਾ, ਠੀਕ ਹੈ। ਆਮ ਜੇ ਆਪਾਂ ਮੰਨ ਲਓ 100 ਮਗਰ ਸਰਚ ਕਰਦੇ ਹਾਂ, ਹੁਣ ਜਿਵੇਂ 100 ਪੂਰੀ 100 ਬੱਕਰੀ ਲੈਂਦੇ ਹਾਂ, ਉਹਦੇ ਵਿੱਚੋਂ ਜੇ ਮੰਨ ਲਓ 80-85 ਬੱਕਰੀਆਂ 8 ਤੋਂ ਲੈ ਕੇ 10 ਸਾਲ ਉਮਰ ਭੋਗਦੇ ਹਾਂ, ਆਪਾਂ ਉਹਦਾ ਡਾਟਾ ਦੱਸ ਸਕਦੇ ਹਾਂ। ਜੇ ਉਹਦੇ ਵਿੱਚੋਂ ਹੁਣ ਕੁਛ ਬੰਦੇ ਵੀਡੀਓ ਥੱਲੇ ਕਮੈਂਟ ਵੀ ਕਰਨਗੇ, ਮੇਰੇ ਕੋਲ 16 ਸਾਲਾਂ ਦੀ ਬੱਕਰੀ ਖੜ੍ਹੀ ਆ, ਮੇਰੇ ਕੋਲ 17 ਸਾਲਾਂ ਦੀ ਖੜ੍ਹੀ ਆ, ਉਹਦੇ ਵਿੱਚੋਂ ਉਵੇਂ ਇੱਕ ਦੋ ਖੜ੍ਹੀਆਂ ਹੋ ਸਕਦੀਆਂ, ਪਰ ਇਹ ਗੱਲ ਨਹੀਂ ਜਿਹੜੀ ਮੰਨ ਲਓ 100 ਦੀ 100, 100 ਦੀ 100 ਹੀ ਖੜ੍ਹੀ ਹੋਊ। ਇਹ ਹਾਂ, ਗਿਣਤੀ ਹੈ।
ਗਿਣਤੀ ਨਹੀਂ ਹੋਣੀ। ਬਹੁਤ ਵਧੀਆ ਜਾਣਕਾਰੀ ਦਿੱਤੀ ਬਾਈ ਗੁਰਪ੍ਰੀਤ ਸਿੰਘ ਫੂਲੇਵਾਲ ਨੇ। ਬਾਈ ਬਠਿੰਡੇ ਜ਼ਿਲ੍ਹੇ ਤੋਂ ਨੇ ਵੀਰ, ਤੇ ਇਹਨਾਂ ਦੇ ਪਿੰਡ ਦੇ ਵਿੱਚ ਮੈਂ ਅੱਜ ਖੜਿਆ ਸੀਗਾ, ਤੇ ਇਹਨਾਂ ਨੂੰ ਦੇਖ ਕੇ ਆਇਆ ਵੀ ਇਹਨਾਂ ਨੂੰ ਦੇਖ ਕੇ ਮੈਂ ਇਹਨਾਂ ਨੂੰ ਇੱਥੇ ਮਿਲਣ ਆਇਆ। ਸੋ ਇਹਨਾਂ ਦਾ ਜਿਹੜਾ ਇਹ ਕਿੱਤਾ, ਮੈਂ ਕਹਿੰਦਾ ਵੀ ਇਹਨਾਂ ਨੂੰ ਜੇ ਨੌਜਵਾਨ ਫੋਲੋ ਕਰਨਗੇ ਤਾਂ ਹੋਰ ਵੀ ਅੱਗੇ ਇਹ ਵੱਡੇ ਪੱਧਰ ਤੇ ਜਾ ਸਕਦਾ। ਤੇ ਮੇਰੀ ਵੀ ਜਿਵੇਂ ਬਾਈ ਨੇ ਪਹਿਲਾਂ ਬੇਨਤੀ ਕੀਤੀ ਹੈ ਵੀ ਜਿੰਨਾ ਕੋਲੇ ਵੀ ਨਵੇਂ ਵੀਰ ਕੋਈ ਇਦਾਂ ਦੇ ਪਸ਼ੂ ਲੈਣ ਆਉਂਦੇ ਨੇ, ਜਾਨਵਰ ਲੈਣ ਆਉਂਦੇ ਨੇ, ਤਾਂ ਮੇਰਾ ਵੀਰ ਉਹਨਾਂ ਦਾ ਵੀ ਖਿਆਲ ਰੱਖਿਆ ਕਰੋ ਵੀ ਇਹ ਆਪਾਂ ਧੰਦੇ ਨੂੰ ਇੱਕ ਵੱਡੇ ਪੱਧਰ ਤੇ ਲੈ ਕੇ ਜਾਈਏ, ਤਾਂ ਉਹਨਾਂ ਨੂੰ ਮਾਰਨ ਦੀ ਬਜਾਏ ਉਹਨਾਂ ਨੂੰ ਸਪੋਰਟ ਕਰਿਆ ਕਰੋ। ਠੀਕ ਆ ਜੀ ਵੀਰੇ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਬਾਈ ਜਿਹੜੇ ਨਵੇਂ ਮੇਰੇ ਵੀਰ ਦੇਖ ਰਹੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਕਰ ਲਓ ਫੋਲੋ ਤੇ ਕਮੈਂਟ ਕਰਕੇ ਜਰੂਰ ਦੱਸੋ ਜਾਣਕਾਰੀ ਕਿਵੇਂ ਲੱਗੀ। ਬਹੁਤ ਧੰਨਵਾਦ ਜੀ।